ਕਿਵੇਂ ਆ ਪਿਤਾ?
ਮੈਂ ਤਾਂ ਠੀਕ ਹਾਂ ਜੀ, ਤੁਸੀਂ ਦੱਸੋ ਠੀਕ ਹੋ?
ਕਿਵੇਂ ਬੈਠੀ ਜੇ ਸੌਂ ਇੰਨੀਆਂ ਸੌਂ ਜਾ ਜੇ ਨੀਂਦ ਆਉਂਦੀ ਆ ਤਾਂ?
ਉਹ ਨਹੀਂ ਨਹੀਂ, ਮੈਂ ਤਾਂ ਉਵੇਂ ਬੈਠੀ ਸੀਗੀ।
ਠੀਕ ਆ ਸਿਹਤ ਹੁਣ?
ਹਾਂ, ਮੈਂ ਤਾਂ ਠੀਕ ਹੈ।
ਦਵਾਈ ਬੂਟੀ ਹੈਗੀ ਆ?
ਲੈ ਲਈ, ਹਾਂਜੀ ਹੈਗੀ ਹੈ ਨਾ ਦਵਾਈ ਬੂਟੀ ਮੈਂ ਲੈ ਲਈ।
ਮੈਂ ਤੈਨੂੰ ਐਂ ਕਹਿਣਾ ਵੀ ਜੇ ਕੋਈ ਲੋੜ ਆ, ਕੋਈ ਖਾਣ ਪੀਣ ਨੂੰ ਜੀ ਕਰਦਾ ਜਾਂ ਕੋਈ ਦਵਾਈ ਬੂਟੀ ਦੀ ਹੋਰ ਲੋੜ ਆ, ਆਪਾਂ ਇੱਕ ਵਾਰੀ ਹੋਰ ਚੈੱਕ ਕਰਾ ਆਵਾਂਗੇ ਹੈਂ।
ਹੂੰ।
ਤੇ ਜੇ ਕੋਈ ਖਾਣਾ ਪੀਣਾ ਤਾਂ ਮੈਨੂੰ ਦੱਸ ਦੇ, ਮੈਂ ਉਹ ਜਿਹਾ ਕੁਛ ਲਿਆ ਦੂੰਗਾ।
ਖਾਣਾ ਪੀਣਾ ਤੁਹਾਨੂੰ ਬਸ ਫਰੂਟ 'ਚ ਮੁੱਕੇ ਪਏ, ਫਰੂਟ ਲਿਆ ਦਿਓ। ਤੇ ਨਾਲੇ ਮੈਂ ਕਹਿੰਦੀ ਸੀ ਦਵਾਈ ਬਸ 4-5 ਦਿਨਾਂ ਦੀ ਰਹਿ ਗਈ, ਫਿਰ ਆਪਾਂ ਜਾਣਾ ਤਾਂ ਹੈਗਾ, ਉਹਦੀ ਕਰਾਇਆ ਆਵਾਂਗੇ।
ਨਾ ਫਰੂਟ ਮੁੱਕੇ ਪਏ ਆ, ਤੈਨੂੰ ਮੈਂ ਕਿਹਾ ਸੀ ਵੀ ਮੁੱਕਣ ਨਹੀਂ ਦੇਣੇ, ਠੀਕ ਆ? ਮੈਨੂੰ ਪਹਿਲਾਂ ਦੱਸ ਦਿਆ ਕਰ। ਕੀ ਹੋ ਗਿਆ, ਮੇਰਾ ਨਹੀਂ ਟਾਈਮ ਲੱਗਿਆ ਇੱਕ ਦੋ ਦਿਨ ਦੇਖਣ ਦਾ, ਚੈੱਕ ਕਰਨ ਦਾ ਫਰਿੱਜ ਨੂੰ, ਤੇ ਤੂੰ ਐ ਮੁੱਕੇ ਪਏ ਆ ਵੇਖ ਲਾ।
ਓਹੋ, ਮੈਨੂੰ ਤਾਂ ਆਪ ਕੰਮਾਂ ਨੇ ਹੁਣ ਦੱਸਿਆ, ਹੁਣ ਮੈਨੂੰ ਕਿਹੜਾ ਰਸੋਈ 'ਚ ਵੜਨ ਦਿੰਦਾ ਕੋਈ।
ਉਹ ਯਾਰ ਕੰਮੋਂ ਦਾ ਵੀ ਨਹੀਂ ਪਤਾ ਧਿਆਨ ਕਿੱਥੇ ਰਹਿੰਦਾ ਕਿੱਥੇ ਨਹੀਂ ਰਹਿੰਦਾ।
ਕੋਈ ਗੱਲ ਨਹੀਂ, ਐਵੇਂ ਨਾ ਬੋਲਿਆ ਕਰੋ ਉਹਨੂੰ, ਪੂਰਾ ਧਿਆਨ ਰੱਖਦੀ ਹੈ ਜੇ ਤੁਸੀਂ ਵਗ ਜਾਂਦੇ ਹੋ।
ਰੱਖਦੀ ਆ ਧਿਆਨ ਹੁਣ ਦੇਸੀ।
ਨਾਲੇ ਤੁਹਾਨੂੰ ਐਂ ਕਹਿੰਦੀ ਸੀ, ਸੱਚ ਮਨਿੰਦਰ ਆਈ ਸੀਗੀ।
ਮਨਿੰਦਰ ਕਿਵੇਂ ਆਈ ਸੀ?
ਮਨਿੰਦਰ, ਆਪਾਂ ਉਹਨੂੰ ਪਲਾਨ ਨਹੀਂ ਦੱਸਿਆ ਸੀਗਾ, ਉਹਨੇ ਉਵੇਂ ਹੀ ਕੀਤਾ ਸੀ।
ਹਾਂ।
ਉਹਨੇ ਸ਼ਿੰਦਰਪਾਲ ਤੇ ਨਿਗਾਹ ਰੱਖੀ ਸੀਗੀ ਤੇ ਉਹਨੇ ਗੱਲ-ਗੁੱਲ ਕਰਦਾ ਸੁਣ ਲਿਆ, ਈਸ਼ੂ ਨਾਲ ਗੱਲ ਕਰੀ ਜਾਂਦੀ ਸੀਗੀ ਕਿਤੇ।
ਅੱਛਾ। ਅੱਛਾ, ਉਹ ਕਰ ਲੱਗਿਆ ਕੋਈ ਸੁਰਾਗ ਹੱਥ?
ਹਾਂ, ਕਿਤੇ ਜਾਣ ਦੀ ਗੱਲ, ਉਹਦੇ ਪਿੱਛਾ ਕੀਤਾ ਤਾਂ ਅਸੀਂ ਤਾਂ ਕਹਿੰਦੀ ਗਾਇਬ ਹੋ ਗਈ, ਮੈਨੂੰ ਪਤਾ ਤਾਂ ਲੱਗਿਆ ਨਹੀਂ ਸਹੀ, ਪਰ ਆਏ ਆ ਕਹਿੰਦੀ ਕਿਸੇ ਬਾੜੇ 'ਚ ਪਿੰਡ 'ਚ ਹੀ ਆ ਉਹ।
ਆਪਣੇ ਪਿੰਡ 'ਚ ਇੱਥੇ?
ਹਾਂ, ਆਪਣੇ ਪਿੰਡ 'ਚ ਚਾਚਾ।
ਜੱਲਾ ਦੇਖ ਲਾ, ਆਪਾਂ ਬਾਹਰ ਭੌਂਕਦੇ ਫਿਰਦੇ ਆ, ਭਕਾਈ ਕਰਦੇ ਹੈਂ। ਬਾਕੀ ਯਾਰ ਪਿੰਡ 'ਚ ਤਾਂ ਆਪਣੇ ਇੱਥੇ ਕੋਈ ਜਗ੍ਹਾ ਹੀ ਨਹੀਂ, ਆਪਣੇ ਤਾਂ ਘਰ ਹੀ ਸਾਰੇ ਪੰਜ ਸੱਤ ਆ ਖਾਲੀ।
ਮੈਂ ਤੁਹਾਨੂੰ ਆਈ ਕਹਿੰਦੀ ਹਾਂ, ਆਪਣੇ ਪਿੰਡ ਦੇ ਕਿਸੇ ਬੰਦੇ ਨਾਲ ਜਾ ਕੇ ਨਾ ਬਾੜੇ 'ਚ ਦੱਸਿਆ, ਕਹਿੰਦੇ ਕਿਸੇ ਦੇ ਬਾੜੇ 'ਚ ਆ।
ਇਹ ਤਾਂ ਗੱਲ ਤੇਰੀ ਠੀਕ ਆ ਹਨਾ, ਆਪ ਇਕੱਲੇ ਜਣਿਆਂ ਦਾ ਜਾਣ ਦਾ ਫਾਇਦਾ ਨਹੀਂ।
ਹਾਂ,
ਠੀਕ ਆ, ਕਿਸੇ ਸਿਆਣੇ ਬੰਦੇ ਨੂੰ ਮੋਹਤਬਾਰ ਨੂੰ ਨਾਲ ਲੈ ਲੈਂਦੇ ਆ, ਕਿਉਂ ਆਇਆ ਕਿਸੇ ਦੇ ਘਰੇ ਵੜ ਕੇ ਜਾ ਕੇ ਅਗਲਾ ਊਂ ਇਲਜ਼ਾਮ ਲਾ ਦੇ ਕੋਈ ਹੋਰ।
ਉਹੀ ਤਾਂ ਗੱਲ ਹੈ ਜੀ, ਇਕੱਲੇ ਨਾ ਜਾਈਓ ਤੇ ਤੁਸੀਂ ਪਤਾ ਕਰੋ।
ਚੱਲ ਮੈਂ ਦੇਖਦਾ ਫਿਰ, ਮੈਂ ਕਰਦਾ ਫੋਨ ਨਾਲ ਤਾਂ ਲਿਆਏ ਪਿਆ ਜਿਹੜਾ ਨੂੰ ਇੱਕ ਦੋ ਜਣਿਆਂ ਨੂੰ, ਨਾਲੇ ਮੈਂ ਸਰਪੰਚ ਕੋਲੇ ਜਾਇਆ ਆਉਣਾ, ਜੇ ਉਹਨੇ ਕਿ ਮੈਂਬਰ ਨੂੰ ਤੋਰਤਾ ਨਾਲ ਤਾਂ ਠੀਕ ਆ, ਜੇ ਆਪ ਤੁਰ ਪਿਆ ਤਾਂ ਠੀਕ ਆ।
ਹੂੰ।
ਜਿਹੜੇ ਆਪਣੇ ਸੁੰਨੇ ਘਰ ਪਏ ਆ ਪਿੰਡ 'ਚ, ਉਹਨਾਂ 'ਚ ਸਾਰਿਆਂ ਚੈੱਕ ਕਰ ਲਾਂਗੇ, ਫਿਰ ਤਾਂ ਸੌਖਾ ਹੀ ਹੋ ਜੂ ਭਾਲਣਾ।
ਹਾਂ, ਸਾਰੇ ਪਿੰਡ 'ਚ ਉਹੀ ਤਾਂ ਗੱਲ ਹੈ। ਆਈ ਮਨਿੰਦਰ ਨੂੰ ਮੈਂ ਕਿਹਾ ਸੀ, ਮੈਂ ਕਿਹਾ ਆਪਾਂ ਹੁਣ ਬਾਹਰ ਮੱਥਾ ਮਾਰਦੇ ਫਿਰਦੇ ਆ, ਉਹ ਤਾਂ ਪਿੰਡ 'ਚ ਹੀ ਆ।
ਬਾਕੀ ਮਨਿੰਦਰ ਨੂੰ ਐਂ ਕਹਿਣਾ ਸੀ ਕਿ ਤੂੰ ਮਾੜਾ ਜਿਹਾ ਹੁਣ ਧਿਆਨ ਰੱਖੀ, ਕਿਸੇ ਦੇ ਕੰਨੀ ਖਬਰ ਨਾ ਹੋਵੇ ਵੀ ਹੁਣ ਆਪਾਂ ਨੂੰ ਐ ਪਤਾ ਲੱਗ ਗਿਆ, ਜੇ ਪਤਾ ਲੱਗ ਗਿਆ ਗਾਂਹ ਪਸਾਂ ਰਸਕਾ ਦੇਣਗੇ ਉਹਨੂੰ।
ਨਹੀਂ ਨਹੀਂ, ਉਹਨੇ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਦਿੱਤਾ, ਕਹਿੰਦੇ ਮੈਂ ਪੂਰਾ ਧਿਆਨ ਰੱਖਦੀ ਆ ਤੇ ਜਿਵੇਂ ਜਿਵੇਂ ਛਿੰਦਰਪਾਲ ਕਰੀ ਜਾਂਦੇ, ਕਹਿੰਦੇ ਉਹਨੂੰ ਪਤਾ ਲੱਗਣ ਹੀ ਨਹੀਂ ਦਿੰਦੀ ਮੈਂ, ਕਹਿੰਦੀ ਵੀ ਮੈਨੂੰ ਕੁਝ ਪਤਾ ਲੱਗਿਆ ਜਾਂ ਨਹੀਂ।
ਚੱਲ ਕੋਈ ਨਹੀਂ ਫਿਰ, ਹੁਣ ਕਿਉਂ ਟਾਈਮ ਖਰਾਬ ਕਰਨਾ, ਫਿਰ ਮੈਂ ਜਾਣਾ, ਠੀਕ ਆ, ਕਰਦੇ ਆਂ ਭਾਲ ਫਿਰ, ਠੀਕ ਆ। ਤੇ ਤੂੰ ਆਪਦਾ ਧਿਆਨ ਰੱਖੀ ਜਿੰਨਾ ਚਿਰ ਮੈਂ ਨਹੀਂ ਆਉਂਦਾ ਨਾ ਘਰੇ, ਆਪਦਾ ਰੋਟੀ ਪਾਣੀ ਖਾ ਲਈ।
ਖਾ ਪੀ ਤਾਂ ਲਓ ਕੁਛ।
ਉਹ ਕੋਈ ਨਹੀਂ, ਖਾਣ ਪੀਣ ਨੂੰ ਜ਼ਰੂਰੀ, ਚਾਚਾ ਗਾ, ਠੀਕ ਆ, ਉਹਨੂੰ ਭਾਲਣ ਦੇ ਘੇਰਾ, ਜੇ ਉਹ ਮਿਲ ਗਿਆ ਫੇਰ ਹੀ ਗਾਹਾਂ ਗੱਲ ਚੱਲੂ ਆਪਣੀ, ਕੋਈ ਨਹੀਂ ਕੁਛ ਨਹੀਂ ਹੱਥ ਲੱਗਣਾ।
ਮੇਰੀ ਗੱਲ ਸੁਣ, ਚਾਚਾ ਤਾਂ ਜ਼ਰੂਰੀ ਹੈਗਾ ਮੈਨੂੰ ਪਤਾ, ਹੁਣ ਦੇਖੀ ਤੁਸੀਂ ਐਂ ਫਿਰਦੇ ਰਹਿੰਦੇ ਹੋ ਭੁੱਖੇ।
ਉਹ ਯਾਰ ਕੋਈ ਨਹੀਂ ਹੈ, ਜਿੱਦੇ ਚਾਚਾ ਮਿਲ ਗਿਆ ਉਹਦੇ ਰੱਜ ਕੇ ਖਾ ਲਾਂਗੇ, ਕੋਈ ਨਹੀਂ। ਚੱਲ ਠੀਕ ਆ, ਧਿਆਨ ਰੱਖੀ ਆਪਦਾ।
ਚੰਗਾ। ਇਹ ਵੀ ਨਾ ਬਾਹਲਾ ਫਿਕਰ ਕਰਦੇ ਆ, ਸਾਰਾ ਦਿਨ ਐਂ ਫਿਰਦੇ ਰਹਿੰਦੇ, ਨਾ ਕੁਝ ਖਾਣ ਦਾ ਫਿਕਰ, ਮੇਰਾ ਹੀ ਫਿਕਰ ਕਰਦੇ ਰਹਿੰਦੇ। ਹੁਣ ਜੇ ਘਰੇ ਰਹੋਗੇ ਫੇਰ ਹੀ ਕੁਝ ਦੱਸੂਗੀ, ਦਵਾਈ ਬੂਟੀ ਜੇ ਖਤਮ ਹੋ ਜਾਂਦੀ ਹੈ ਤਾਂ ਮੈਨੂੰ ਬੋਲਣ ਲੱਗ ਜਾਂਦੇ ਨੇ।
ਦੇਖ ਲੈ ਮੰਮੀ ਡਾਕਟਰਾਂ ਦੀ ਗੱਲ, ਕਹਿੰਦੇ ਬਾਹਰੋਂ ਖਾਣ ਪੀਣ ਕਰਕੇ ਕੁਝ ਹੋ ਗਿਆ। ਬਾਹਰੋਂ ਹੀ ਕਦੋਂ ਕੁਝ ਖਾਂਦੇ ਪੀਂਦੇ ਆ, ਘਰੇ ਆ ਕੇ ਤਾਂ ਰੋਟੀ ਖਾਂਦੇ ਆ।
ਤੈਨੂੰ ਪੁੱਛ ਕੇ ਖਾ ਕੇ ਆਉਂਦਾ, ਖਾ ਆਉਂਦਾ ਹੋਊਗਾ ਬਾਹਰੋਂ ਅੱਗ ਸਵਾ, ਐਵੇਂ ਤਾਂ ਨਹੀਂ ਬਿਮਾਰ ਹੋਇਆ ਫਿਰ।
ਆ ਦੇਖ ਲੈ, ਮੈਂ ਮਿੰਟ ਜੀ ਨਾਲ ਮਾੜਾ ਕੁਝ ਇੰਨਾ ਕੁਝ ਹੋ ਗਿਆ, ਲੈ ਦੱਸ ਡਾਕਟਰ।
ਆ ਗਏ ਮੰਮੀ ਤੁਸੀਂ? ਕੀ ਕਹਿੰਦਾ ਡਾਕਟਰ?
ਆਹੋ ਆ ਗਏ। ਡਾਕਟਰ ਨੇ ਕੀ ਕਹਿਣਾ, ਕਹਿੰਦਾ ਤੀਵੀਆਂ ਦਾ ਕਮਲਾ ਕੀਤਾ ਹੋਇਆ।
ਹੈ ਆ ਕੀ ਬੋਲੀ ਜਾਂਦੇ ਹੋ ਮੰਮੀ ਤੁਸੀਂ?
ਉਹ ਕੁਛ ਨਹੀਂ, ਬਸ ਬੁਲਬੁਲ ਉਹ ਕਹਿੰਦੇ ਨਾ ਬਾਹਰੋਂ ਖਾਣ ਪੀਣ ਕਰਕੇ ਕੁਝ ਹੋ ਗਿਆ, ਇਨਫੈਕਸ਼ਨ ਜੀ ਹੋ ਗਈ, ਨਾਲੇ ਕਮਜ਼ੋਰੀ ਹੋਈ ਪਈ ਅੰਦਰੋਂ, ਤੇ ਬਸ ਦਵਾਈ ਦਿੱਤੀ ਆ, ਉਹ ਕਹਿੰਦੇ ਠੀਕ ਹੋ ਜਾਣਗੇ 4-5 ਦਿਨਾਂ ਤੱਕ, ਬਾਕੀ ਦਿਖਾ ਕੇ ਆਉਣਾ ਪਊਗਾ ਦੁਬਾਰੇ।
ਅੱਛਾ ਅੱਛਾ, ਉਹ ਡਾਕਟਰ ਨੇ ਕੁਝ ਹੋਰ ਤਾਂ ਨਹੀਂ ਕਿਹਾ ਹੈਗਾ?
ਹਾਂ,
ਨਾ ਇਹਨੂੰ ਰਿਪੋਰਟਾਂ ਦਿਖਾ ਦੇ ਇਹਨੂੰ, ਇਹ ਡਾਕਟਰਨੀਆਂ ਪੜ੍ਹ ਲੂ ਸਾਰੀਆਂ।
ਕੋਈ ਹੋਰ ਤਾਂ ਨਹੀਂ ਪ੍ਰੋਬਲਮ?
ਹਾਂ
ਰਿਪੋਰਟਾਂ ਤਾਂ ਹਜੇ ਆਉਣਗੀਆਂ, ਕਹਿੰਦੇ ਤਾਂ ਉਹਨਾਂ ਨੇ ਦਵਾਈ ਦਿੱਤੀ ਹੈ, ਰਿਪੋਰਟ ਟੈਸਟ।
ਮੈਨੂੰ ਐਂ ਦੱਸ, ਕੋਈ ਮਗਰੋਂ ਆਇਆ ਤਾਂ ਨਹੀਂ ਘਰੇ?
ਨਹੀਂ ਮੰਮੀ, ਕਿਹਨੇ ਆਉਣਾ ਘਰੇ, ਕੋਈ ਵੀ ਨਹੀਂ ਆਇਆ।
ਤੇ ਕਿਸੇ ਕੰਮ ਨੂੰ ਹੱਥ ਪਾਇਆ ਕਿ ਨਾ?
ਹਾਂ ਮੰਮੀ, ਸਾਰਾ ਕੰਮ ਕਰ ਲਿਆ ਸੀ ਮੈਂ।
ਆ ਗੋਹਾ ਤਾਂ ਉਵੇਂ ਪਿਆ, ਕਰ ਲਿਆ ਸਾਰਾ ਕੰਮ ਕਹਿੰਦੀ।
ਨਾਲੇ ਜਵਾਕਾਂ ਨੂੰ
ਹੁਣ ਪਸ਼ੂਆਂ ਨੇ ਹੋਰ ਗੋਹਾ ਵੀ ਤਾਂ ਕਰਨਾ ਹੈ ਮੰਮੀ, ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ?
ਫਿਰ ਨਾਲ ਦੀ ਨਾਲ ਚੱਕ ਦਿਆ ਕਰੋ, ਖੁਰਵੜ ਕਰੀ ਜਾਂਦੀਆਂ ਨੇ।
ਮੈਂ ਨਾ ਐ ਕਰਦੀ ਆ, ਕੁਰਸੀ ਡਾ ਕੇ ਨਾ ਪਸ਼ੂਆਂ ਕੋਲ ਹੀ ਬਹਿ ਜਾਂਦੀ ਆ, ਠੀਕ ਹੈ?
ਹਾਂ ਬਾਈ ਜਾ।
ਜਦੋਂ ਗੋਹਾ ਕਰਿਆ ਕਰਨਗੇ ਨਾਲ ਦੀ ਨਾਲ ਚੱਕ ਦਿਆ ਕਰਾਂਗੇ, ਹੋਰ ਤਾਂ ਕੰਮ ਹੈ ਹੀ ਨਹੀਂ ਮੈਨੂੰ।
ਹਾਂ ਦੀਂਦੇ ਆ ਤੇਰੇ ਲੱਛਣ ਦੀਂਦੇ ਪਸ਼ੂਆਂ ਕੋਲੇ ਬੈਠਣ ਵਾਲੇ ਨੇ।
ਆਹੋ।
ਹਾਂ
ਚੱਲ ਚੁੱਪ ਕਰ ਜਾਓ ਮੰਮੀ, ਤੁਸੀਂ ਤਾਂ ਆਪ ਸੱਚੀ।
ਓਏ ਮੈਂ ਤਾਂ ਸਿਰ ਦੁਖਣ ਲਾਤਾ ਜੈ ਵੱਡੀ ਨੇ ਆਉਂਦੀ ਨੇ।
ਹਾਂ, ਸਿਰ ਤਾਂ ਤੁਹਾਡਾ ਦੁਖਣਾ ਹੀ ਹੈ, ਬੋਲਣੋਂ ਤਾਂ ਹਟਦੇ ਨਹੀਂ ਹੈਗੇ।
ਆਏ ਹਾਏ,
ਮੇਰੀ ਗੱਲ ਸੁਣ, ਜਵਾਕਾਂ ਨੂੰ ਕੁਝ ਖਵਾ ਪਿਆ ਦਿੱਤਾ ਸੀ?
ਆਹੋ ਖੁਆਤਾ ਸੀਗਾ, ਆਪਦੀ ਜ਼ਿੰਮੇਵਾਰੀ ਆਪ ਵੀ ਦੇਖ ਲਿਆ ਕਰੋ।
ਜਦ ਚਾਹ ਦੀ ਘੁੱਟ ਫੂਕਦੇ ਹੁਣ ਸਿਰ ਫੁੱਟੀ ਜਾਂਦਾ।
ਕਿੱਥੇ ਘਰੇ ਲਿਆਂਦੀ ਹੈ ਕਲੱਛਣੀ ਇਹ, ਕੀ ਲੋੜ ਸੀ ਇਹਨੂੰ ਇੱਥੇ ਲਿਆਉਣ ਦੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਦੇਖ ਲੈ ਕਿਵੇਂ ਖੁੱਲੇ ਜੁੰਡੇ ਛੱਡਿਆ ਬਾਬਰੀਆਂ, ਲੈ ਦੱਸ ਸੋਹਣੀ ਲੱਗਦੀ ਐ ਫਿਰਦੇ ਨੂੰ ਪੁੱਤੇ ਦੀ ਜਿਵੇਂ ਕੈਨੇਡਾ ਚ ਘੁੰਮਦੀ ਫਿਰਦੀ ਹੋਵੇ। ਲੈ ਦੱਸ ਸ਼ਰਮ ਦਾ ਹੀ ਤੋੜਾ ਇਹਨੂੰ।
ਉਹ ਤਾਂ ਹੈ ਮੰਮੀ, ਕੋਈ ਜ਼ਿੰਮੇਵਾਰੀਆਂ ਹੀ ਨਹੀਂ ਹੈਗੀਆਂ ਆਪਦੀਆਂ ਨਾ, ਆਪਦੀ ਕੁੜੀ ਨੂੰ ਲੈ ਕੇ ਜਿਹਦੇ ਪਿੱਛੇ ਇੱਥੇ ਆਈ ਆ, ਮੇਰੀ ਕੁੜੀ ਮੇਰੀ ਕੁੜੀ ਕਰਦੀ ਸੀ, ਮੈਂ ਤਾਂ ਕਦੇ ਉਹਦੇ ਨੇੜੇ ਲੱਗੇ ਦਿਖੀ ਨਹੀਂ ਇਹ ਹੈ।
ਹਾਂ ਜੀ ਉਹੀ ਤਾਂ ਹੈ ਵੀ ਸਾਰਾ ਦਿਨ ਐ ਖੁੱਲੇ ਜੁੰਡੇ ਲੈ ਕੇ ਫਿਰਦੀਆਂ ਸੋਹਣੀ ਲੱਗਦੀ ਐ। ਤੂੰ ਗੁੱਤ ਕਰ ਲਾ, ਡੋਰੀ ਪਾ ਲਾ, ਕਿਵੇਂ ਬਸਗਣੇ ਕਰਦੀ ਐ। ਜੈ ਵੱਡੀ ਦੀ ਨਿਭਾਗ ਕਿੱਥੋਂ ਆਈ ਐ।
ਬਸ ਨਾ ਇੱਕ ਬਸ ਵੀ ਇਹ ਤੁਰੀ ਫਿਰਦੀ ਆ, ਤਾਂ ਕਰਕੇ ਇਹਨੂੰ ਘਰੇ ਕੰਮਕਾਰ ਕਰਾਉਣੇ ਪੈਂਦੇ ਆ, ਨਹੀਂ ਤਾਂ ਕੰਮਕਾਰ ਵੀ ਇਹ ਕੋਈ ਚੱਜ ਨਾਲ ਕਰਦੀ ਨਹੀਂ ਹੈਗੀ। ਮੈਨੂੰ ਤਾਂ ਨਹੀਂ ਪਸੰਦ ਆਉਂਦੇ ਇਹਦੇ ਕੋਈ ਕੰਮਕਾਰ ਕੀਤਾ।
ਕੋਈ ਨੀ, ਜਿਹੜੀ ਇਸ ਤੋਂ ਪਿਸਤੋ ਜੀ ਕਰਦੀ ਐ ਨਾ, ਇਹਨੂੰ ਮੈਂ ਕਰੂੰ ਲੋਟ ਸਿੱਧੀ।
ਇਹ ਹੁੰਦੀ ਨਾ ਮੰਮੀ ਲੋਟ, ਇਹ ਦੂਜੇ ਦਿਨ ਤਾਂ ਆਪਦੇ ਪੇਕੇ ਵਗ ਜਾਂਦੀ, ਪਤਾ ਨਹੀਂ ਉੱਥੇ ਕੀ ਗੁਰਮਤੇ ਕਰਕੇ ਆਉਂਦੀ ਹੈ, ਇਹ ਵੀ ਕੁਛ ਕਰਦੀ ਫਿਰਦੀ ਆ, ਇਹ ਕਿਹੜਾ ਘੱਟ ਆ।
ਹਾਂ ਉਹੀ ਜੇ ਜਹੀ ਜੀ ਮਾਂ ਐ ਉਹੀ ਜੀ ਇਹ ਹੈਗੀ ਆ। ਉਂਗਲ ਬੱਤੀਆਂ ਉਹ ਲਾ ਦਿੰਦੀ ਐ, ਉਹ ਵੀ ਸਿਖਾ ਕੇ ਤੋਰਦੀ, ਉਹ ਵੀ ਕਿਸੇ ਕੰਮ ਨੂੰ ਹੱਥ ਨਾ ਪਾਈ, ਤਾਂ ਹੀ ਐ ਬਣ ਠਣ ਕੇ ਰਹਿੰਦੀ ਐ। ਹਾਂ
ਇਹਦੇ ਨਾਲ ਕਦੋਂ ਨਵੇੜਾ ਹੋਊਗਾ ਆਪਣਾ?
ਨਹੀਂ ਬਸ ਮੈਂ ਤਾਂ ਕਹਿਣੀ ਆ, ਰੱਬ ਮੈਨੂੰ ਹੀ ਨਿਬੇੜ ਦੇ। ਹਾਂ ਮੈਂ ਤਾਂ ਅੱਕੀ ਪਈ ਆ ਤੁਹਾਡੇ ਚੋਂ। ਚੱਲ ਚੰਗਾ ਤੂੰ ਕਰ ਲੈ ਚਾਹ ਦੀ ਘੁੱਟ ਜਾ।
ਮੈਂ ਲਿਆਉਣੀ ਆ ਚਾਹ, ਉਹ ਤਾਂ ਨਹੀਂ ਕਰਦੀ।
ਤੂੰ ਅੱਡ ਵਕੀਲਾਂ ਵਾਂਗੂ ਸਵਾਲ ਤੇ ਸਵਾਲ ਪੁੱਛੀ ਜਾਂਦੀ ਐ ਵੀ ਬੰਦੇ ਨੂੰ ਚੈਨ ਵੀ ਲੈਣ ਦੇ ਦਿਓ। ਤਪਾ ਮਾਰਿਆ।
ਆਂਟੀ।
ਕੀ ਹੈ? ਆ ਗਿਆ?
ਕਿਵੇਂ ਆਂਟੀ? ਹਾਂ।
ਬਹਿ ਜਾ।
ਹੋ ਹੀ ਗਿਆ ਆਪਣਾ ਕੰਮ ਹਨਾ ਸਕਸੈਸਫੁਲ।
ਬੇ ਹੋਰ ਹੋ ਗਿਆ, ਚੱਲ ਇਹ ਤਾਂ ਹੋ ਗਿਆ, ਠੀਕ ਹੈ।
ਹੂੰ ਹੂੰ ਦਵਾਈ ਬਾਹਲੀ ਤਕੜੀ ਸੀ ਉਹ, ਮੈਨੂੰ ਬੰਦੇ ਨੇ ਦੱਸਿਆ ਸੀਗਾ, ਕਹਿੰਦਾ ਗਾਹਾਂ ਨਾ ਕਿਸੇ ਨੂੰ ਭਿਣਕ ਦਾ ਅਜਿਹੀ ਚੀਜ਼ ਦੀ, ਕਹਿੰਦਾ ਜਿਹੜੀ ਮੈਂ ਤੈਨੂੰ ਦਿੱਤੀ ਚੀਜ਼ ਹਰੇਕ ਨੂੰ ਮਿਲਦੀ ਨਹੀਂ।
ਤੇ ਬੁੜੀ ਵੀ ਤਕੜੀ ਐ ਜਿਹੜੀ ਨੇ ਐਡੀ ਹਿੰਮਤ ਕਰੀ।
ਹੂੰ ਹਾਂ, ਇਹ ਵੀ ਤੇਰੀ ਸਹੇਲੀ ਦਾ ਵੀ ਮੈਂ ਮੰਨਦਾ, ਵਧੀਆ ਗੁਣ ਕਰ ਗਈ ਚੱਲ।
ਹਾਂ, ਤਾਂ ਹੀ ਤਾਂ ਕਹਿੰਦੇ।
ਹੂੰ।
ਹੋਰ
ਤੇ ਹੁਣ ਅੱਗੇ ਬਾਰੇ ਵੀ ਸੋਚ।
ਕਿਰਾਂ ਕੁਛ ਨਹੀਂ ਹੁੰਦਾ, ਲਾਡੀ ਨੂੰ ਉੱਠ ਖੜਨ ਦੇ ਬਾਹਰ ਚੋਂ ਹੈਂ।
ਹਾਂ,
ਉਦੋਂ ਬਾਅਦ ਛਿੰਦਰਪਾਲ ਦਾ ਕੰਮ ਕਰਨਾ, ਮਨਿੰਦਰ ਤਾਂ ਮਗਰ ਹੀ ਭੰਗ ਦੇ ਪਾਣੀ ਤੁਰ ਜੂਗੀ, ਉਹਨੂੰ ਮੇਲੇ 'ਚ ਮਰੂਦਾਂ ਨੂੰ ਕੌਣ ਪੁੱਛਦਾ।
ਉਹੀ ਤਾਂ ਮੈਂ ਤੈਨੂੰ ਕਹਿਨੀ ਐ ਵੀ ਉਹਦਾ ਵੀ ਚੱਲ ਸੋਚੀ ਆਪਾਂ।
ਬਸ ਕਿਰਾਂ ਲਾਡੀ ਦਾ ਤਾਂ ਹੋ ਜਾਂਦੇ ਕੰਮ, ਉਦੋਂ ਬਾਅਦ ਕੋਈ ਨਹੀਂ ਕਰ ਲਾਂਗੇ।
ਇਹ ਤਾਂ ਹੋਇਆ ਹੀ ਪਿਆ।
ਉਹਨਾਂ ਸਾਰੇ ਇੱਕਦਮ ਇਕੱਠੇ ਫਸਾਉਂਦੇ ਫਸਾਉਂਦੇ ਕਿਤੇ ਬਾਹਲਾ ਖਾਂਦੇ ਥੋੜੇ ਤੋਂ ਵੀ ਨਾ ਨਾ ਜਾਗੇ।
ਇਹ ਤਾਂ ਅੱਜ ਡਾਕਟਰ ਦੇ ਲੈ ਕੇ ਗਏ ਸੀ, ਖਾਸਾ ਬਿਮਾਰ ਹੋਇਆ ਪਿਆ।
ਹੂੰ।
ਉਹ ਕਹਿੰਦੀ ਰੋਟੀ ਰੋਟੀ ਵੀ ਨਹੀਂ ਖਾਧੀ ਬੁਲਬੁਲ ਕਹਿੰਦੀ।
ਰੋਟੀ ਹਜੇ ਖਾਈ ਜਾਊਗਾ ਭਾਵੇਂ ਨਾ, ਆਪਦੀ ਤਾਂ ਰੋਟੀ ਛੁੱਟੀ ਪਈ ਆ।
ਹਾਂ, ਤੇ ਇੱਕ ਹੋਰ ਪੰਗਾ ਪੈ ਗਿਆ। ਮੈਂ ਐਂ ਸੋਚਦੀ ਐ ਵੀ ਜੇ ਉਹ ਬਿਮਾਰ ਹੋ ਗਿਆ ਤਾਂ ਉਹਦੇ ਬੁੜੀ ਕੋਲੇ ਦੁਬਾਰੇ ਕਿਵੇਂ ਆਊਗਾ? ਸਮਝ ਤੋਂ ਗੱਲ ਬਾਹਰ ਹੋ ਰਹੀ ਹੈ ਮੇਰੇ।
ਓਹੋ, ਬੁੜੀ ਤੋਂ ਹੁਣ ਕੀ ਸ਼ੋਭ ਘਟਾਉਣਾ ਦੱਸ, ਜਦੋਂ ਡਿੱਗੀ ਪਿਆ ਆਪਣਾ ਜਿਹੜਾ ਕੰਮ ਸੀ ਉਹ ਮਿਸ਼ਨ ਪੂਰਾ ਹੋ ਗਿਆ, ਕੁਛ ਨਹੀਂ ਹੁੰਦਾ ਜਾਣ ਦੇ।
ਚੱਲ ਇਹ ਵੀ ਗੱਲ ਠੀਕ ਹੈ।
ਹੂੰ।
ਹਾਂ,
ਹੁਣ ਮੈਂ ਐਂ ਕਹਿਣਾ ਤੈਨੂੰ ਵੀ ਉਹ ਦਵਾਈ ਜੀ ਤਾਂ ਉਹ ਤੇ ਸਾਰੀ ਖਤਮ ਹੋ ਜੂਗੀ, ਉਹ ਖਤਮ ਹੁੰਦੇ ਹੁੰਦੇ ਹੋਰ ਕਰਾਂ ਮੁੰਡੇ ਨਾਲ ਗੱਲ, ਮੈਂ ਹੋਰ ਮੰਗਾ ਲੈਣਾ, ਕੁਛ ਨਹੀਂ ਹੁੰਦਾ, ਹੌਲੀ ਹੌਲੀ ਇਸੇ ਰਾਹ ਹੀ ਜਾਣ ਦੇ ਤਿੰਨਾਂ ਨੂੰ।
ਤੇ ਮੁੰਡਾ ਤੈਨੂੰ ਹੋਰ ਬੁਲਾਇਆ ਕਾਹਦੇ ਵਾਸਤੇ ਐ? ਇਸੇ ਕੰਮ ਵਾਸਤੇ ਬੁਲਾਇਆ ਹੈ।
ਉਹ ਮੁੰਡਾ ਵੀ ਡਰਦਾ ਨਾ ਜਿਹੜਾ ਨੇ ਦਵਾਈ ਲਿਆ ਕੇ ਦਿੱਤੀ ਸੀ, ਉਹ ਕਹਿੰਦਾ ਯਾਰ ਕਿਤੇ ਮੇਰਾ ਨਾਂ ਨੂੰ ਨਾ ਨਾ ਆ ਜੇ।
ਓਹੋ, ਆਪਾਂ ਨੂੰ ਕੀ ਲੋੜ ਹੈ ਨਾਂ ਲੈਣ ਦੀ?
ਉਹ ਨਹੀਂ, ਲੋੜ ਤਾਂ ਨਹੀਂ ਹੈਗੀ, ਫੇਰ ਵੀ ਕਈ ਵਾਰੀ ਭੈਣ ਦੇ ਯਾਰ ਦੀ ਭਕਾਈ ਵੱਜ ਜਾਂਦੀ ਆ, ਜੇ ਉਹਨੇ ਨਾਂ ਲੈਤਾ, ਜੇ ਫੜੀ ਫੁੜੀ ਗਈ ਉਹ ਸੁੱਖੀ।
ਤੂੰ ਇਹੋ ਜਿਹੇ ਬੋਲ ਕੱਢ ਮੂੰਹ ਚੋਂ ਵੀ ਫੜੀ ਜਾਵੇ।
ਓਏ ਹੋਰ ਕਈ ਵਾਰੀ ਹੋ ਜਾਂਦੀ ਆ ਗੱਲ ਬਾਤ।
ਹਾਂ ਨਾ, ਫੜੀ ਕਾਹਦੀ ਜੇ ਉਹ ਬਿਮਾਰ ਹੋਇਆ, ਹੌਲੀ ਹੌਲੀ ਉਹ ਮੰਜੇ ਤੇ ਪੈ ਕੇ ਬਿਮਾਰ ਹੋਇਆ।
ਚੱਲ ਵਧੀਆ ਹੋ ਗਿਆ ਕੰਮ, ਮੈਂ ਤਾਂ ਐਂ ਕਹਿਣਾ ਪਤਾਸੇ ਪਤਾਸੇ ਸੁੱਖ ਲਿਆ ਕਰ ਤੂੰ, ਗੁਰਦੁਆਰੇ ਜਾ ਮੱਥਾ ਟੇਕ ਆਇਆ ਕਰ ਤੜਕੇ ਜਾ ਕੇ।
ਫੇਰ ਮੈਂ ਤਾਂ ਰੋਜ਼ ਹੀ ਜਾਂਦੀ ਐ।
ਹੈਂ, ਤੈਨੂੰ ਐਂ ਪਤਾ ਕਿੱਡੀ ਵੱਡੀ ਪ੍ਰਾਪਰਟੀ 'ਚ ਹੱਥ ਵੱਜੂਗਾ ਤੇਰੀ ਬੁਲਬੁਲ ਦਾ।
ਚੱਲ ਕੋਈ ਨਾ, ਵਧੀਆ ਹੈ, ਵੱਜੇ ਸਹੀ।
ਹੂੰ।
ਮੈਨੂੰ ਕਹਿੰਦੀ ਲੈ ਮੈਂ ਤੈਨੂੰ ਵੀ ਕਹਿੰਦੀ ਉੱਥੇ ਹੀ ਲੈ ਜਾਊਂਗੀ। ਮੈਂ ਕਿਹਾ ਮੇਰੀ ਤਾਂ ਖੈਰ ਆ, ਬਾਬਾ ਗੁਰੂ ਹੱਥ ਬੰਨੇ, ਮੈਂ ਤਾਂ ਆਪਦੇ ਇੱਥੇ ਹੀ ਠੀਕ ਹੈ, ਤੂੰ ਆਪਦਾ ਸੌਖੀ ਬਸ।
ਉਹ ਸੱਚ ਤੈਨੂੰ ਉਹਨੇ ਉਹ ਤਾਂ ਠੀਕ ਆ, ਉਹ ਗੱਲ ਦੱਸੀ ਸੀ ਤੈਨੂੰ ਉਹਨੇ? ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਯਾਰ ਮੈਂ ਆਪਦਾ ਅੱਧਾ ਕਿੱਲਾ ਗਹਿਣੇ ਕਰ ਦਾਂਗਾ, ਮੈਂ ਕਿਹਾ 10 ਲੱਖ ਰੁਪਏ 'ਚ ਰਜਿਸਟਰੀ ਕਰਾਉਣਾ ਗਾ ਬਈ ਕੱਲ ਨੂੰ ਜੇ ਤੇਰੇ ਕੋਲੇ ਮੰਨ ਕੇ ਚੱਲ ਤੇਰਾ ਵੱਡਾ ਹੱਥ ਵੱਜਦਾ, ਮੇਰੇ ਪੈਸੇ ਵਾਪਸ ਦੇਈਂ, ਤੂੰ ਵੀ ਕਹਿਣਾ ਸੀ ਮਾੜਾ ਜਿਹਾ ਉਹਨੂੰ।
ਹਾਂ, ਓਹੋ, ਕਹੀ ਦੂੰਗੀ, ਕੋਈ ਗੱਲ ਨੀ। ਤੂੰ ਬਾਰੀ ਬਾਰੀ ਇੱਕ ਗੱਲ ਦਰਾਈ ਜਾਂਦਾ।
50 ਲੱਖ ਨਹੀਂ ਨਹੀਂ, 50 ਲੱਖ ਰੁਪਏ ਦਾ ਉਹ ਅੱਧਾ ਕਿੱਲਾ ਜਾਂ ਜਿਹੜਾ ਉਹਦਾ ਰਜਿਸਟਰੀ ਕਰਾਈ ਆ।
ਚੱਲ ਕੋਈ ਨਾ, ਮੈਂ ਆਪੇ ਗੱਲ ਕਰ ਲੂੰਗੀ।
ਹੈਂ, ਕਿਤੇ 10 ਲੱਖ 'ਚ ਹੀ ਜਾਵੇ ਉਹ।
ਤੂੰ ਤੇਰਾ ਕੰਮ ਤਾਂ ਹੋਣ ਦੇ ਪਹਿਲਾਂ, ਤੂੰ ਕਿੱਲਿਆਂ ਨੂੰ ਰੋਣ ਲੱਗ ਗਿਆ।
ਓਏ ਕੰਮ ਤਾਂ ਹੋ ਗਿਆ, ਜੋ ਮੰਜੇ 'ਚ ਹੀ ਡਿੱਗ ਪਿਆ ਹੋਣੇ ਤੂੰ ਬਾਅਦ ਦੱਸ ਹੁਣ ਕੀ ਕਰੂਗਾ, ਹੋਰ ਲੱਤਾਂ ਡਾਊ।
ਹਾਂ, ਹਜੇ ਮੰਜੇ ਤੇ ਤਾਂ ਡਿੱਗ ਪਿਆ, ਹਜੇ ਪੂਰਾ ਕੰਮ ਹੋ ਜਾਣ ਦੇ, ਕੋਈ ਗੱਲ ਨੀ। ਤੂੰ ਪਹਿਲਾਂ ਘੀਰਨੇ ਨਾ ਪਾਇਆ ਕਰ ਆਪਦੇ।
ਤੁਸੀਂ ਤਾਂ ਨਹੀਂ ਨਹੀਂ, ਪੂਰਾ ਕੰਮ ਕੀ ਹੋ ਜਾਂਦੇ, ਮੁੜ ਕੇ ਉਧਰੋਂ ਤੂੰ ਕਹਿ ਦੇਂਗੀ ਨਹੀਂ ਭਾਈ ਸਾਡੇ ਕੋਲ ਹੈ ਨਹੀਂ ਰੁਪਈਆ, ਉਧਰੋਂ ਉਹ ਕਹਦੇ ਮੈਂ ਸੰਨੇ ਸੰਨ ਮੈਨੂੰ ਫਹਾ ਲੈਣਾ ਪਜੇ ਕਿਤੇ ਦੂਜੇ ਨੂੰ ਮਾਰਦੇ ਮਾਰਦੇ।
ਹਾਂ, ਜਦੋਂ ਸਾਰੀ ਹੱਥ ਮਖਤਿਆਰੀ ਬੁਲਬੁਲ ਕੋਲੇ ਹੋ ਗਈ, ਫੇਰ ਕਿਉਂ ਕਹਾਂਗੇ? ਆਪੇ ਬੁਲਬੁਲ ਰੁਪਈਏ ਦੇ ਦੂ ਤੈਨੂੰ।
ਨਹੀਂ ਨਹੀਂ, ਨੀਤ ਫਿੱਟ ਜਾਂਦੀ ਹੈ ਨਾ ਮੁੜ ਕੇ ਜਾ ਕੇ ਆਪੇ ਉਹਦਾ ਉਹਦੇ ਦਵਾਈ ਵੇਲੇ 3000 ਰੁਪਈਆ ਦੇਖਿਆ ਨਹੀਂ ਕਿਹੜੇ ਲੁੱਟ ਰੋਂਦੀ ਸੀ।
ਭਾਈ ਰੋਵੇ ਨਾ ਕੀ ਕਰੇ, ਹੁਣ ਉਹਦੇ ਕੋਲੇ ਕਿੱਥੇ ਆ ਰੁਪਈਏ, ਉਹਨੂੰ ਕੌਣ ਦਿੰਦਾ? ਹੂੰ,
ਨਹੀਂ, ਸਾਰਾ ਕੁਝ ਉਹਦੇ ਕੋਲ ਹੈ, ਇਹਦਾ ਚਰਿੱਤਰ ਆ, ਵਾਧੂ ਘੱਟ ਕਰ ਲੇ ਵੱਧ ਕਰ ਲੇ ਹੁਣ।
ਸਾਰਾ ਕੁਝ ਹੁਣ ਕੀ ਹੈ, ਉਹਦੀ ਸੱਸ ਦੀ ਮੁਖਤਿਆਰੀ ਚੱਲਦੀ ਹੈ।
ਨਹੀਂ ਬਸ ਚੱਲ ਗਈ ਜਿੰਨਾ ਟਾਈਮ ਚੱਲਣੀ ਸੀ ਸੱਸ ਦੀ ਮੁਖਤਿਆਰੀ ਤਾਂ, ਉਦੋਂ ਬਾਅਦ ਮਨਿੰਦਰ ਰਹਿ ਜੂ ਗੱਲੀ, ਮਨਿੰਦਰ ਨੂੰ ਠੇਡੇ ਮਾਰੀ ਜਾਵਾਂਗੇ, ਦੇਖੀ ਤੂੰ ਨਾਲੀ ਚ ਸਿੱਟਦੇ ਮਾਰ ਮਾਰ ਠੇਡੇ।
ਆਹੀ ਗੱਲ ਤਾਂ ਬੁਲਬੁਲ ਕਹੀ ਜਾਂਦੀ ਐ ਵੀ ਮਨਿੰਦਰ ਤਾਂ ਆਪ ਹੀ ਟੱਪ ਜੂਗੀ, ਮਰ ਜੂਗੀ ਗਮ 'ਚ, ਵੀ ਬੰਦਾ ਵੀ ਮਰ ਗਿਆ, ਸੱਸ ਵੀ ਮਰ ਗਈ, ਹੁਣ ਮੇਰਾ ਕੌਣ ਐ? ਮੈਂ ਕਿਹਾ ਮੁੜ ਕੇ ਤੂੰ ਉਂਗਲਾਂ ਤੇ ਨਚਾਈ ਜਾਈ ਮਨਿੰਦਰ ਨੂੰ।
ਨਹੀਂ, ਮਨਿੰਦਰ ਦਾ ਹੁਣ ਮਰਨ ਹੀ ਹੋ ਗਿਆ ਸੀਗਾ ਜਦੋਂ ਉਹਦੇ ਪਿਓ ਤੇ ਇਲਜ਼ਾਮ ਜੇ ਲੱਗੇ ਸੀਗੇ।
ਹਾਂ,
ਮੈਂ ਤਾਂ ਤਕੜੀ ਮੰਨਦਾ ਜਿਹੜੀ ਐਂ ਲੋਕਾਂ ਦੇ ਵਿੱਚ ਉਸੇ ਲੁੱਟ ਮੂੰਹ ਲਈ ਤੁਰੀ ਫਿਰਦੀ ਰਹਿੰਦੀ ਆ। ਨਹੀਂ ਬੰਦਾ ਬੇਸ਼ਰਮੀ 'ਚ ਹੀ ਮਰ ਜਾਂਦਾ ਭੈਣ ਦਾ।
ਇਹੋ ਜਿਹੀਆਂ ਢੀਠ ਜਨਾਨੀਆਂ ਨੂੰ ਕਿਹੜੀ ਸ਼ਰਮ ਹੁੰਦੀ ਐ।
ਉਹ ਵੀ ਸਕੀਮ ਤਾਂ ਤਕੜੀ ਲਾਈ ਸੀ, ਗੱਲ ਕਰ ਮੇਰੇ ਸਾਲੇ ਦਾ ਪਤਾ ਲੱਗੇ ਮੈਂ ਸੱਚ ਕਾਹਨੂੰ।
ਹਾਂ ਭਾਈ, ਸਕੀਮ ਤਕੜੀ ਲਾਈ ਸੀ, ਪਰ ਝੂਠ ਤਾਂ ਝੂਠ ਹੀ ਹੁੰਦਾ ਨਾ, ਸੱਚ ਸੱਚ ਹੀ ਹੁੰਦਾ।
ਉਹ ਆਂਟੀ ਫਾਸੀ ਗਈ ਤੋਂ ਫਟਕਣ ਕਿਹਾ, ਜਦੋਂ ਬੰਦਾ ਫਾਸੀ ਗਿਆ ਉੱਥੇ ਝੂਠ ਹੀ ਬੋਲਣਾ ਪਊਗਾ, ਉਹ ਨਿਕਲ ਨਹੀਂ ਜਾਂਦਾ ਕਿਸੇ ਮੋਰੀ ਫਿਰ।
ਹੋਰ ਭਾਈ, ਝੂਠ ਹੀ ਬੋਲਣਿਆ ਤਾਂ ਕੁਛ ਵੀ ਨਹੀਂ ਸੀ ਝੂਠ ਬੋਲਿਆ ਜਾਂਦਾ ਹੈ ਨਾ। ਉਹ ਬੁਲਬੁਲ ਨੂੰ ਬਾਹਰ ਕੱਢਦੇ ਸੀ, ਵਧੀਆ ਐਸ਼ ਕਰਦੀ ਸੀ ਬੁਲਬੁਲ। ਇਹ ਤੇਰੇ ਕਰਨੇ ਸਾਰਾ ਕੁਝ ਹੋਇਆ।
ਦੇਖ ਲਾ ਲੈ, ਤੂੰ ਹਜੇ ਵੀ ਨਹੀਂ ਕਹਿਣੋਂ ਹਟਦੀ ਮੈਨੂੰ।
ਹਾਂ,
ਇਹ ਤੋਂ ਬਾਅਦ ਤਾਂ ਕਹੋਗੇ ਕਹੋਗੇ ਜਦੋਂ ਠੇਡੇ ਮੇਰੇ ਮਾਰੋਗੇ ਤੁਸੀਂ। ਮੇਰੇ ਕਾਰਨ ਕੀ ਹੋਇਆ? ਮੈਂ ਤਾਂ ਉਹਨੂੰ ਰਾਜਗੱਦੀ ਤੇ ਬਹਾਉਣ ਦੀ ਸੋਚੀ ਬੈਠਾ ਵੀ ਕਿਹੜੇ ਹੂੰ।
ਰਾਜਗੱਦੀ ਤੇ ਕੀ ਬਿਠਾਉਣ? ਤੈਨੂੰ ਕੀ ਲੋੜ ਸੀ ਉਹਨਾਂ ਦੇ ਘਰੇ ਜਾਣ ਦੀ, ਸੀਰੀ ਲੱਗਣ ਦੀ, ਜ਼ਹਿਰ ਪਾਉਣ ਦੀ, ਫਲਾਨਾ ਢਿਮਕਾ ਸੌ ਤੂੰ ਗੱਲਾਂ ਕਹੀ ਗਿਆ।
ਓਏ ਮੈਨੂੰ ਵੀ ਕੋਈ ਲਾਲਚ ਸੀਗਾ ਗੱਲ ਦਾ, ਮੈਂ ਕਿਸੇ ਫਾਇਦੇ ਨੂੰ ਫਿਰਦਾ ਸੀਗਾ। ਗੱਲ ਕਰੋ ਹੁਣ ਨਹੀਂ ਹੋਇਆ ਪੂਰੀ ਗੱਲ, ਪਤਾ ਲੱਗ ਗਿਆ ਹੁਣ ਪਹਿਲਾਂ ਹੀ ਉਹਨੇ ਆਪਦੇ ਪੈਰੋਂ ਹੀ ਪਤਾ ਲਵਾਤਾ ਨਾ। ਜੇ ਮਾੜਾ ਜਿਹਾ ਸਿਆਸਤ ਨਾਲ ਸਕੀਮ ਨਾਲ ਚੱਲਦੀ ਹੌਲੀ ਹੌਲੀ ਜਾ ਕੇ, ਜਿਵੇਂ ਹੁਣ ਦਵਾਈ ਕੰਮ ਕਰਦੀ ਆ, ਉਸ ਰੋਟੀ ਉਹਨੇ ਕਰਨਾ ਸੀ, ਇੱਕੇ ਦਮ ਜਾ ਕੇ ਵਿੱਚ ਮਧਾਤੀ ਦੁੱਧ ਦੇ ਸਾਰੀ, ਉਹ ਤਾਂ ਪਤਾ ਲੱਗੂ ਲੱਗੂ।
ਬੇ ਉਹ ਕੰਨਾਂ ਦੀ ਕੱਚੀ ਹੈ, ਉਹਨੂੰ ਕਿਹੜਾ ਲੱਖਣ ਹੈ? ਜੇ ਇਹੀ ਦਵਾਈ ਉਹਨੂੰ ਦਿੱਤੀ ਹੁੰਦੀ, ਸਾਰੇ ਟੱਬਰ ਨੂੰ ਪਾ ਕੇ ਇੱਕੋ ਦਮ ਹੀ ਮਾਰ ਦਿੰਦੀ ਉਹ।
ਉਹ
ਹਾਂ
ਕੁੜੀ ਤਾਂ ਤੇਰੀ ਆ, ਮਾੜਾ ਮੋਟਾ ਸਮਝਾਉਣਾ ਸੀਗਾ। ਚਾਰ ਅੱਖਰ ਪੜ੍ਹਾਏ ਹੁੰਦੇ, ਸੂਹੀ ਹੁੰਦੀ ਚਾਰ ਅੱਖਰਾਂ ਦੀ, ਫਿਰ ਤਾਂ ਸਾਰਾ ਕੁਝ ਕਰ ਲੈਂਦੀ।
ਲੈ,
ਹੁਣ ਜੋ ਹੈ ਹੀ ਝੁੱਡੂ ਉਹ।
ਤੇ ਬਥੇਰਾ ਪੜ੍ਹੀ ਐ ਉਹ, ਕੀ ਅਨਪੜ੍ਹ ਐ?
ਆਹ ਹੱਸਦੀ ਹੱਸਦੀ ਨਹੀਂ ਸੀ ਉਹ ਜੇ ਚਾਰ ਅੱਖਰ ਪੜ੍ਹੀ ਹੁੰਦੀ।
ਚਾਰ ਅੱਖਰ ਪੜ੍ਹਾਏ ਹੁੰਦੇ, ਤੇਰੇ ਵਰਗੇ ਨੇ ਝੁੱਡੂ ਕਰ ਰੱਖੀ ਐ।
ਚੱਲ ਆਂਟੀ, ਚਾਹ ਚੂਹ ਤਾਂ ਬਣਾ ਲਾ ਘੁੱਟ, ਸਿਰ ਜਾ ਦੁਖੀ ਜਾਂਦਾ।
ਹੂੰ, ਚੱਲ ਬਣਾਉਣੀ ਆ। ਚੰਗਾ ਚੰਗਾ
ਬਣਾਈ ਚਾਹ, ਕੋਈ ਗੱਲ ਨਹੀਂ, ਤਾਂ ਖੁਸ਼ੀ ਦੇ ਲੱਡੂ ਵੰਡ ਦੀ ਤੂੰ। ਆ ਗਈ ਖੁਸ਼ਖਬਰੀ ਤੇਰੇ ਕੋਲੇ, ਇੱਕ ਅੱਧੇ ਦਿਨ ਦਾ ਪ੍ਰਾਹੁਣਾ ਹੀ ਆ।
ਚੰਗਾ, ਠੀਕ ਹੈ। ਬੇ ਸੱਚ ਦੁੱਧ ਤਾਂ ਫੜ ਲਿਆਂਦਾ ਨਾ ਵੀ।
ਉਹ ਹੈ ਨਹੀਂ ਦੁੱਧ,
ਚੱਲ ਮੈਂ ਚਾਹ ਧਰਦੀ ਆ, ਕੋਈ ਨਾ ਇਹਨਾਂ ਦੇ ਲਿਆਉਣੀ ਆ।
ਚੱਲ ਲਿਆਉਣਾ ਮੈਂ ਫਿਰ ਦੁਕਾਨ ਤੋਂ ਲਿਆਉਣਾ ਜੇ ਹੈ ਨਹੀਂ ਤਾਂ। ਮੈਂ ਇਹ ਜਿਉਂ ਹੀ ਬੰਨੀ ਬੈਠਾ ਇਹ ਖੋਲਾ।
ਖੋਲ ਦੋ, ਲੱਗਦਾ ਨੂੰਹ ਨਾ ਹੋਣੀ ਆ।
ਹਾਂ ਵੀਰੇ, ਤੁਸੀਂ ਕੌਣ?
ਜੀ ਮੈਨੂੰ ਨਾ ਸਰਦਾਰਨੀ ਨੇ ਬੁਲਾਇਆ ਸੀਗਾ, ਮੈਂ ਨਾ ਜ਼ਮੀਨਾਂ ਦੀ ਦਲਾਲੀ ਕਰਦਾ। ਉਹ ਕਹਿੰਦੇ ਸੀ ਵਾਹਣ ਦੇਖਣਾ ਕਿਤੇ, 10 ਕੁ ਕਿੱਲੇ ਪਿਆ ਸੀਗਾ, ਉਹਨਾਂ ਨਾਲ ਗੱਲ ਕਰਨੀ ਸੀ।
ਅੱਛਾ,
ਹੈਗੇ ਨੇ ਘਰੇ?
ਹੈਗੇ ਤਾਂ ਘਰੇ ਹੀ ਨੇ। ਉਹਨਾਂ ਨੇ ਤੁਹਾਨੂੰ ਕਿਹੜੇ ਟਾਈਮ ਸੱਦ ਲਿਆ?
ਉਹਨਾਂ ਕੋਲ ਨੰਬਰ ਹੈਗਾ ਮੇਰਾ, ਆਹ ਨੈਟ ਨੂਟ ਤੋਂ ਚੱਕਿਆ ਹੋਣਾ ਮੇਰਾ, ਚੜਾਇਆ ਵਾ ਨਾ ਨੰਬਰ ਨੈਟ ਤੇ।
ਅੱਛਾ, ਹਾਂਜੀ ਉੱਥੇ ਹੀ ਨੇ, ਆ ਜਾਓ, ਲੰਘ ਜਾਓ, ਬੈਠੇ ਨੇ।
ਹਾਂ ਹਾਂ,
ਓ ਵਾਹਿਗੁਰੂ।
ਆ ਜਾ ਵੀਰੇ, ਉਹ ਬੈਠੇ ਨੇ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੰਮੀ ਪਤਾ ਨਹੀਂ ਕੋਈ ਮਿਲਣ ਆਇਆ।
ਜਦ ਤੂੰ ਚਾਹ ਦੀ ਘੁੱਟ ਬਣਾ ਲਾ, ਕੋਈ ਨਾ ਮੈਂ ਆਪੇ ਕਰ ਲੈਣੀ ਆ ਗੱਲ।
ਠੀਕ ਹੈ ਮੰਮੀ।
ਬਹਿ ਜਾ। ਮੈਨੂੰ ਐਂ ਦੱਸ ਵੀ ਤੂੰ ਇੱਥੇ ਕੀ ਕਰਨ ਆ ਗਿਆ? ਤੈਨੂੰ ਉਹਦੇ ਪਤੰਦਰ ਕੋਲੇ ਛੱਡ ਕੇ ਨਹੀਂ ਮੈਂ ਉਹਦੀ ਨਿਗਾਹ ਰੱਖ।
ਮੈਡਮ ਜੀ, ਫੋਨ ਤੁਸੀਂ ਚੱਕ ਨਹੀਂ ਰਹੇ, ਮੈਨੂੰ ਮਜਬੂਰੀ ਚ ਆਉਣਾ ਪਿਆ। ਉਹ ਭੱਜ ਗਿਆ, ਨਾਲੇ ਉਹ ਹੈ ਨਹੀਂਗਾ।
ਕਿਉਂ? ਭੱਜ ਗਿਆ? ਨਾ ਤੂੰ ਕਿੱਥੇ ਸੀ, ਭੱਜ ਕਿਵੇਂ ਗਿਆ ਉਹ?
ਮੈਂ ਉੱਥੇ ਹੀ ਸੀਗਾ, ਸ਼ਾਇਦ ਤੁਹਾਡੇ ਚੋਂ ਹੀ ਕਿਸੇ ਨੇ ਹਰਕਤ ਕੀਤੀ ਆ, ਸ਼ਾਇਦ ਮੈਨੂੰ ਤਾਂ ਇਹ ਲੱਗਿਆ।
ਮੇਰੀ ਗੱਲ ਸੁਣ ਲਾ, ਜਾਣ ਕੇ ਤਾਂ ਨਹੀਂ ਭਜਾਤਾ ਕਿਤੇ ਤੈਨੂੰ?
ਮੈਡਮ ਜੀ ਦੇਖੋ, ਮੈਂ ਕੰਮ ਪੱਕਾ ਕਰਦਾ ਜਦੋਂ ਵੀ ਕਰਦਾ। ਮੈਨੂੰ ਪੈਸੇ ਤੁਸੀਂ ਦੇਤੇ ਸੀਗੇ, ਤੁਹਾਡੇ ਕੰਨੀ ਮੇਰਾ 2 ਲੱਖ ਰੁਪਇਆ ਰਹਿੰਦਾ ਤੇ ਮੈਂ ਪੈਸੇ ਲੈ ਕੇ ਪੂਰੇ ਫੇਰ ਭਜਾਉਂਦਾ।
ਐਂ ਭੱਜ ਕਿਵੇਂ ਗਿਆ ਜਦੋਂ ਉਹ ਬੰਨਿਆ ਹੋਇਆ ਸੀ? ਮੇਰੀ ਗੱਲ ਸੁਣ ਲਾ, ਮੈਨੂੰ ਲੱਗਦਾ ਤੇਰੀ ਕਾਰਸ਼ਤਾਨੀ ਹੈ। ਜੇ ਤੈਂ ਇਹ ਕੰਮ ਕੀਤਾ ਹੋਣਾ ਤੇਰੇ ਟੋਟੇ ਕਰ ਦੂੰ ਮੈਂ।
ਉਹ ਮੈਡਮ ਜੀ, ਹਿਸਾਬ ਨਾਲ ਗੱਲ ਕਰੋ, ਠੀਕ ਹੈ ਨਾ? ਮੈਂ ਨਹੀਂ ਭਜਾਇਆ, ਮੈਨੂੰ ਖੁਦ ਫਿਕਰ ਹੋਇਆ ਪਿਆ, ਮੇਰੀਆਂ 100 ਮੋਰੀਆਂ ਜਾਣਦਾ ਉਹ।
ਔਰ ਹਿਸਾਬ ਨਾਲ ਗੱਲ। ਤੂੰ ਕਿੱਥੇ ਉੱਜੜਿਆ ਸੀ ਜਦੋਂ ਉਹ ਭੱਜਿਆ?
ਮੈਂ ਉੱਥੇ ਸੀ, ਸ਼ਾਇਦ ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਹੋ ਕੀ ਗਿਆ ਮੈਨੂੰ।
ਅੱਛਾ, ਘੋੜੇ ਵੇਚ ਕੇ ਸੌਂ ਗਿਆ ਹੋਏਗਾ। ਹੋ ਗਿਆ ਇਹਨੂੰ।
ਤੁਸੀਂ ਨਾ ਸਮਝਦੇ ਨਹੀਂਗੇ। ਹੁਣ ਮੈਨੂੰ ਇਹ ਦੱਸੋ, ਮੈਂ ਕਰਾਂ ਤਾਂ ਕਰਾਂ ਕੀ, ਉਹਨੂੰ ਕਿੱਥੇ ਭਾਲਾਂ, ਦੁਬਾਰਾ ਚੱਕ ਲੈਣਾ।
ਖੂਹ 'ਚ ਛਾਲ ਮਾਰ, ਖੂਹ 'ਚ ਛਾਲ ਮਾਰ। ਬੀੜੀ ਬੈਠੀ ਵਾਲਿਆਂ ਨੇ ਮੈਨੂੰ ਬਿਪਤਾ 'ਚ ਪਾ ਛੱਡਿਆ। ਜਦੋਂ ਕੋਈ ਮਾੜੀ ਜੀ ਖੁਸ਼ੀ ਦੀ ਖਬਰ ਆਉਂਦੀ ਹੈ ਮੇਰੇ ਕੋਲੇ, ਉਹਦੀ ਨਾਲ ਦੀ ਨਾਲ ਪਹਾੜ ਜਿੱਡਾ ਦੁੱਖ ਸੱਟ ਦਿੰਦੇ ਆ ਮੇਰੇ ਤੇ।
ਨਾਲੇ ਇੱਥੇ ਆਉਣ ਦੀ ਗੱਲ, ਮੈਨੂੰ ਇੱਥੇ ਆਉਣ ਦਾ ਕੋਈ ਚਾਅ ਨਹੀਂ ਸੀਗਾ ਤੇ ਨਾ ਕੋਈ ਸ਼ੌਂਕ ਆ। ਤੁਸੀਂ ਫੋਨ ਨਹੀਂ ਚੱਕ ਰਹੇ ਤੇ ਨਾ ਉਹ ਇਸ਼ੂ।
ਮੇਰੀ ਗੱਲ ਸੁਣ ਲੈ, ਜੇ ਬਹੂ ਨੇ ਕੋਈ ਗੱਲ ਸੁਣ ਲਈ ਨਾ ਤਾਂ ਮੇਰੀ ਜਾਨ ਨੂੰ ਸਿਆਪਿਆਂ 'ਚ ਪਾ ਦੇਗਾ।
ਉਹ ਮੈਡਮ ਜੀ, ਮੈਨੂੰ ਸਮਝਾਤਾ ਵੀ ਮੈਂ ਦਲਾਲ ਆ, ਜ਼ਮੀਨ ਦਾ ਸੌਦਾ ਕਰਾਉਣਾ।
ਤੈਨੂੰ ਪਤਾ ਉਹ ਕਿੰਨੀ ਤੇਜ਼ ਹੈ, ਛੱਤੀਆਂ ਪਤਨਾਂ ਦੀ ਤਾਰੂ ਹੈ ਇਹ।
ਉਹ ਮੇਰੇ ਤੋਂ ਨਹੀਂ ਤੇਜ਼ ਹੋ ਸਕਦੀ।
ਹਾਂ, ਤੂੰ ਤਾਂ ਬਹੁਤ ਤੇਜ਼ ਹੈ ਜਿਹੜਾ ਉਹਨੂੰ ਭਜਾਤਾ। ਤੇਜ਼ ਹੈ ਇਹ, ਸੱਤਾਂ ਚੁੱਲ੍ਹਿਆਂ ਦੀ ਸਵਾਹ।
ਮੈਨੂੰ ਲੱਗਦਾ ਨਾ ਤੁਹਾਡੇ ਹੱਥੋਂ ਕੋਈ ਕਾਰਵਾਈ ਹੋਈ ਹੈ ਇਹ।
ਤੇਰੇ ਕਹਿਣ ਦਾ ਕੀ ਮਤਲਬ ਹੈ?
ਮਤਲਬ ਉਹੀ ਆ, ਸਾਫ਼ ਆ, ਜਾਂ ਤਾਂ ਇਸ਼ੂ ਨੇ ਤੇ ਜਾਂ ਤੁਸੀਂ, ਵੀ ਹੁਣ ਪੈਸੇ ਨਾ ਪੂਰੇ ਦਿੱਤੇ ਜਾਣ।
ਤੇਰਾ ਦਿਮਾਗ ਹਿੱਲਿਆ? ਅਸੀਂ ਉਹਨੂੰ ਭਲਾ ਕਿਉਂ ਭਜਾਵਾਂਗੇ? ਜੇ ਉਹਨੂੰ ਭਜਾਉਣਾ ਹੁੰਦਾ ਤਾਂ ਅਸੀਂ ਉਹਨੂੰ ਬੰਨ੍ਹਦੇ ਹੀ ਕਿਉਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਕੀ ਨਾ।
ਨਾਲੇ ਇੱਕ ਗੱਲ ਹੋਰ ਆ,
ਕਿਸੇ ਤੋਂ ਤੁਹਾਡੇ ਤੋਂ ਪੂਰੀ ਨਹੀਂ ਪੈਂਦੀ।
ਉਹ ਜਾ ਕਿੱਥੇ ਸਕਦਾ ਗਾ?
ਵੇ ਤੂੰ ਉਹਨੂੰ ਨਹੀਂ ਜਾਣਦਾ, ਉਹਦਾ ਤਾਂ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਵੀ ਉਹ ਕਿੱਥੇ ਜਾ ਸਕਦਾ ਤੇ ਕਿੱਥੇ ਨਹੀਂ। ਉਹ ਕਾਬੂ ਚ ਆਉਣਾ ਬਹੁਤ ਔਖਾ ਹੈ।
ਮੇਰੀ ਨਾ ਇੱਕ ਗੱਲ ਹੋਰ ਦੱਸੋ ਮੈਨੂੰ ਤੇ ਸਹੀ ਸਹੀ ਜਵਾਬ ਦਿਓ। ਉਹ ਨਾ ਕੋਈ ਕਾਗਜ਼ ਪੁੱਛਦਾ ਸੀ ਮੇਰੇ ਤੋਂ, ਕਿਹੜੇ ਕਾਗਜ਼ ਆ ਤੇ ਮੈਨੂੰ ਪਤਾ ਉਹ।
ਸਿਆਪੇ ਹੀ ਸਾਰੇ ਕਾਗਜ਼ਾਂ ਦੇ ਹੈ। ਮੈਨੂੰ ਤਾਂ ਸੱਚੀ ਕੁਛ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਕੀ ਨਾ ਕਰਾਂ।
ਮੈਡਮ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਐਂ ਦੱਸੋ ਵੀ ਉਹ ਕਾਗਜ਼ਾਂ ਦਾ ਕੀ ਰਾਜ ਆ। ਸ਼ਾਇਦ ਉਹ ਕਾਗਜ਼ੀ ਲੱਭਣ ਗਿਆ ਹੋਊਗਾ ਤੇ ਮੈਂ ਮਗਰ ਜਾਣਾ ਉਹਦੇ।
ਮੇਰੀ ਗੱਲ ਸੁਣ ਲਾ, ਤੈਨੂੰ ਨਾ ਦੱਸਣ ਦੀ ਮੈਨੂੰ ਕੋਈ ਲੋੜ ਨਹੀਂ ਹੈਗੀ। ਤੂੰ ਚੁੱਪ ਕਰਕੇ ਉਹਨੂੰ ਭਾਲ ਜਿੱਥੇ ਵੀ ਹੈਗਾ, ਤੇ ਆਥਣ ਤੋਂ ਪਹਿਲਾਂ ਉਹ ਤੇਰੇ ਕਬਜ਼ੇ 'ਚ ਹੋਣਾ ਚਾਹੀਦਾ। ਮੈਂ ਤੈਨੂੰ ਫੋਨ ਕਰਕੇ ਪੁੱਛੂੰਗੀ। ਜਾਂ ਵਗ ਜਾ ਹੁਣ, ਇੱਥੇ ਮੇਰੇ ਕੋਲ ਬੈਠਾ ਕਰਦਾ।
ਮੈਡਮ ਜੀ, ਫੋਨ ਚੱਕ ਲਿਓ, ਚੱਕਦੇ ਨਹੀਂ ਤੁਸੀਂ।
ਚੱਕ ਲੂੰਗੀ, ਚੱਕ ਲੂੰਗੀ ਫੋਨ। ਜਾਂ ਤੁਰ ਜਾ ਹੁਣ, ਤੁਰ ਜਾ, ਭਾਲ ਲਾ ਉਹਨੂੰ।
ਇਸ਼ੂ ਨਾਲ ਗੱਲ ਕਰਵਾ ਦਿਓ ਮੇਰੀ ਇੱਕ ਵਾਰ।
ਕੋਈ ਨਹੀਂ, ਤੂੰ ਉਹਨੂੰ ਆਪੇ ਕਰ ਲਈ ਗੱਲ।
ਮੈਡਮ ਜੀ, ਕਰਵਾਓ ਤਾਂ ਸਹੀ।
ਉਹਦੇ ਨਾਲ ਕੀ ਗੱਲ ਕਰੇਗਾ ਹੁਣ, ਅੱਗ ਲਾਉਣਾ, ਮੇਰੇ ਕੋਲ ਫੋਨ ਹੀ ਹੈ ਨਹੀਂ ਇੱਥੇ। ਹਾਂ, ਬਣ ਗਈ ਚਾਹ?
ਹਾਂ ਹਾਂ ਆ ਮੈਡਮ ਜੀ, ਬਸ ਤੁਸੀਂ ਦੇਖੋ ਸੌਦਾ ਕਦੋਂ ਕਰਾਉਣਾ ਤੁਹਾਡਾ ਮੈਂ 10 ਕਿੱਲਿਆਂ ਦਾ।
ਹਾਂਜੀ, ਚਾਹ ਬਣ।
ਮੇਰੀ ਗੱਲ ਸੁਣ ਲੈ, ਆਪਾਂ ਨੂੰ ਭਾਵੇਂ 10 ਕਿੱਲਿਆਂ ਦਾ ਟੱਕ ਇਕੱਠਾ ਮਿਲ ਜੇ, ਭਾਵੇਂ 15 ਕਿੱਲੇ ਹੋਣ, ਆਪਣਾ ਜਵਾਬ ਨਹੀਂ ਹੈਗਾ, ਪਰ ਜ਼ਮੀਨ ਵਧੀਆ ਹੋਣੀ ਚਾਹੀਦੀ ਆ।
ਮੈਡਮ ਜੀ, ਝੋਟੇ ਦੇ ਸਿਰ ਵਰਗੀ ਜ਼ਮੀਨ ਆ, ਘਾਟਾ ਨਹੀਂ ਖਾਂਦੇ ਤੁਸੀਂ।
ਹਾਂ।
ਤੇ ਬਸ ਮੈਂ 50,000 ਰੁਪਇਆ ਕਿੱਲੇ ਦਾ ਲਊਂਗਾ, 10 ਕਿੱਲੇ ਆ, 5 ਲੱਖ ਬਣਦਾ ਮੇਰਾ।
ਬੇ ਕੋਈ ਨਹੀਂ, ਜਿਹੜਾ ਤੇਰਾ ਹਿਸਾਬ ਕਿਤਾਬ ਬਣਦਾ ਹੋਇਆ ਕੋਈ ਨਹੀਂ, ਉਹ ਤੋਂ ਨਹੀਂ ਅਸੀਂ ਭੱਜਦੇ, ਪਰ ਸੌਦਾ ਪੱਕਾ ਕਰ ਅਗਲੇ ਨਾਲ।
ਹਾਂ ਹਾਂ, ਸੌਦੇ ਦੀ ਤਾਂ ਮੈਂ ਬਸ ਮੇਰਾ ਫੋਨ ਚੱਕ ਲਓ ਸ਼ਾਮ ਨੂੰ, ਮੈਂ ਸਿੱਧੇ ਕੋਈ ਮਾਲਕਾਂ ਨਾਲ ਗੱਲ ਕਰਾ ਦੂੰਗਾ।
ਚੰਗਾ। ਹਾਂ,
ਮੰਮੀ, ਚਾਹ ਲਿਆ ਕੇ ਦੇਵਾਂ?
ਚਾਹ ਤਾਂ ਇਹ ਕਹਿੰਦਾ ਮੈਨੂੰ ਕਾਹਲੀ ਹੈ, ਮੈਂ ਪੀਣੀ ਨਹੀਂ ਹੈਗੀ।
ਲੈ ਹੁਣ ਤਾਂ ਬਣਾਈ ਸੀ।
ਚੱਲ ਕੋਈ ਨਹੀਂ ਫਿਰ, ਇਹ ਕਹਿੰਦਾ ਮੈਂ ਨਹੀਂ ਪੀਣੀ ਚਾਹ, ਨਹੀਂ ਪੀਂਦਾ ਹੈਗਾ। ਜਾਂ ਕੋਈ ਨਹੀਂ, ਤੂੰ ਪੀ ਲਾ, ਜਾ ਵਗ ਜਾ।
ਤੁਹਾਨੂੰ ਲਿਆ ਨਾ?
ਮੈਂ ਵੀ ਨਹੀਂ ਪੀਣੀ ਹੈਗੀ।
ਫਿਰ ਬਣਵਾਈ ਕਾਹਤੋਂ ਸੀ ਮੰਮੀ?
ਸਿਰ ਚ ਪਾ ਦੇ ਫਿਰ ਮੇਰੇ। ਬਣਵਾਈ ਕਾਹਤੋਂ ਸੀ?
ਮੈਡਮ ਜੀ ਵਾਕਈ ਤੇਜ਼ ਆ।
ਤੁਸੀਂ ਬੁੱਧੂ ਟੱਕਰ ਗਏ ਮੈਨੂੰ, ਇਹ ਤਾਂ ਬਥੇਰੀ ਤੇਜ਼ ਹੈ, ਗਾਹਾਂ ਇਹਦਾ ਪਿਓ ਉਦੋਂ ਵੀ ਤੇਜ਼ ਹੈ।
ਅੱਛਾ, ਉਹ ਇਹ ਕੁੜੀ ਦਾ ਪਿਓ ਸੀਗਾ?
ਵਿਆਹ ਹੋ ਅੱਛਾ।
ਮੈਡਮ ਜੀ, ਕਿਉਂ ਵੱਢ ਖਾਣ ਵਾਲਿਆਂ ਵਾਂਗੂ ਪੈਂਦੇ ਆ? ਮੰਨਿਆ ਵੀ ਸਾਡੇ ਤੋਂ ਗਲਤੀ ਹੋ ਗਈ, ਪਰ ਇਹ ਗਲਤੀ ਨੂੰ ਮੈਂ ਹੀ ਸੁਧਾਰੂੰਗਾ। ਤੇ ਤੁਸੀਂ ਹੌਲੀ ਬੋਲੋ, ਸ਼ਾਇਦ ਸਾਰੇ ਸਾਹਮਣੇ ਨਾ ਆ ਜਾਣ ਆਹ ਗੱਲਾਂ ਜੀਆਂ। ਤੁਹਾਨੂੰ ਹੀ ਪਤਾ ਫਿਰ ਕੀ ਹੋਊਗਾ ਤੇ ਕੀ ਕੀ ਜਵਾਬ ਦੇਣੇ ਪੈਣਗੇ। ਮੇਰਾ ਕੀ ਆ, ਮੈਂ ਕਿਸੇ ਹੋਰ ਮੂਰੀ ਥਾਣੀ ਨਿਕਲ ਜਾਊਂਗਾ।
ਨਿਕਲ ਜੂਗਾ ਕਿਸੇ ਹੋਰ ਮੋਰਿਓਂ। ਮੇਰੀ ਗੱਲ ਸੁਣ ਲਾ, ਜੇ ਤੇਰੇ ਮਨ 'ਚ ਆ ਗੱਲ ਹੋਈ ਨਾ, ਤਾਂ ਇਹ ਤਾਂ ਨਹੀਂ ਮੈਂ ਹੋਣ ਦਿੰਦੀ। ਮੈਨੂੰ ਬਲੈਕਮੇਲ ਕਰਦਾ ਖਾ ਕੇ ਲੱਖਾਂ ਰੁਪਏ। ਨਾਲੇ ਮੇਰੀ ਗੱਲ ਸੁਣ ਲਾ, ਕੱਲੇ ਕੱਲੇ ਪੈਸੇ ਦਾ ਹਿਸਾਬ ਰੱਖਿਆ, ਸਾਰੀਆਂ ਡਿਟੇਲਾਂ ਨੇ ਮੇਰੇ ਕੋਲੇ। ਹਾਂ।
ਮੈਡਮ ਜੀ, ਤੁਸੀਂ ਤਾਂ ਗੁੱਸਾ ਹੀ ਕਰ ਗਏ, ਮੈਂ ਤਾਂ ਤੁਹਾਨੂੰ ਹੌਲੀ ਬੋਲਣ ਨੂੰ ਕਿਹਾ। ਆਹ ਤੁਹਾਡੀ ਨੂੰਹ ਬੜੀ ਤੇਜ਼ ਆ, ਕੰਨ ਬਲੇਲ ਪੈ ਗਈ ਨਾ, ਨਾਲੇ ਤਾਂ ਮੇਰਾ ਕੱਖ ਨਹੀਂ ਰਹਿਣਾ ਤੇ ਨਾਲੇ ਤੁਹਾਡਾ। ਤੁਹਾਡੇ ਫਾਇਦੇ ਦੀ ਗੱਲ ਦੱਸੀ ਆ, ਬਾਕੀ ਜੇ ਤੁਹਾਨੂੰ ਗੁੱਸਾ।
ਸਵਾਹ ਕਰਤਾ ਫਾਇਦਾ ਮੇਰਾ, ਜਿੰਨੇ ਟੱਕਰੇ ਮੈਨੂੰ ਸਾਰੇ ਨਿਕੰਮੇ ਦੇ ਨਿਕੰਮੇ।
ਮੈਡਮ ਜੀ,
ਪੈਸੇ ਖਾ ਪੀ ਕੇ ਗੱਲ ਕਿਸੇ ਤੋਂ ਸਿਰੇ ਕਹਾਣੀ ਲੱਗਦੀ ਨਹੀਂ।
ਮੈਡਮ ਜੀ, ਸਾਡਾ ਕੰਮ ਹੁੰਦਾ ਬੰਦੇ ਨੂੰ ਖਤਮ ਕਰਨਾ, ਆ ਬੰਨ ਕੇ ਰੱਖਣਾ। ਇਹ ਤਾਂ ਮੈਂ ਕੰਮ ਹੀ ਨਵਾਂ ਦੇਖਿਆ ਜਿਹੜਾ ਤੁਸੀਂ ਕਰਵਾਈ ਗਏ।
ਚੱਲ ਬਸ ਕਰ ਹੁਣ, ਮੇਰਾ ਐਵੇਂ ਨਾ ਦਿਮਾਗ ਨਾ ਖਾਈ ਜਾ, ਸਵਾਹ ਥੋਰ ਤੋਂ ਉੜਦੀ ਨਹੀਂ। ਜਾਂ ਵਗ ਜਾ ਹੁਣ, ਤੂੰ ਦੇਖ ਲੈ ਕਿਤੇ ਭਾਲ ਲੈ, ਜੇ ਕਿਤੇ ਥਿਆਉਂਦਾ ਤਾਂ ਮੈਨੂੰ ਹੱਥ ਨੇ ਖਬਰ ਕਰਦੀ।
ਕੋਈ ਗੱਲ ਨਹੀਂ, ਕਾਗਜ਼ ਤਾਂ ਮੈਂ ਹੀ ਲੱਭੂੰਗਾ, ਪਰ ਥੋੜਾ ਜਿਹਾ ਆਹ ਰੱਖਿਓ।
ਰੱਖੋ ਇਹਨੂੰ ਨਹੀਂ।
ਚਲੋ ਠੀਕ ਹੈ, ਚੱਲਦਾ ਜੀ ਮੈਂ।
ਜਾ ਵਗ ਜਾ।
ਪੈਸਿਆਂ ਨੂੰ ਨਹੀਂ ਫੋਰਾ ਖਾਣ ਦਿੰਦੀ। ਇਹ ਪੈਸੇ ਲੈ ਦੱਸ ਵੀ ਕੋਈ ਜਿੰਨੇ ਪੈਸੇ ਲੈ ਲਏ ਉਹਨਾਂ ਕੁ ਤੁਸੀਂ ਕੋਈ ਸਵਾਹ ਵੀ ਡਾ ਦਿਓ, ਕੋਈ ਕੰਮ ਸਿਰੇ ਲਾ ਦਿਓ। ਉਹ ਜਿਹਾ ਇਸ਼ੂ ਹੈ ਮਰਨਾ, ਅਸਲ 'ਚ ਤਾਂ ਉਹ ਮੈਨੂੰ ਡੋਬ ਕੇ ਜਾਂਦਾ ਹੈ। ਜਿਹੋ ਜਿਹਾ ਆਪ ਨਿਕੰਮਾ ਹੈ, ਉਹੋ ਜਿਹੇ ਨਿਕੰਮੇ ਲੱਭ ਕੇ ਦੇ ਤੇ। ਹਾਏ ਵੇ ਰੱਬਾ।
ਪਤਾ ਹੀ ਨਹੀਂ ਕਿੱਧਰ ਰਹਿ ਗਏ, ਕਦੋਂ ਦੇ ਗਏ ਨੇ। ਮੈਨੂੰ ਤਾਂ ਕਹਿੰਦੇ ਸੀ ਚੱਲ ਮੁੜ ਆਊਂਗਾ ਜਲਦੀ, ਇੰਨਾ ਟਾਈਮ ਹੋ ਗਿਆ ਹਜੇ ਤੱਕ ਨਹੀਂ ਆਏ। ਇਕੱਲੀ ਬੈਠੀ ਆ ਘਰੇ ਮੈਂ ਤਾਂ। ਹਾਂ
ਹਾਂ ਦੀਦੀ ਜੀ, ਮੈਂ ਇਹ ਪੁੱਛਣਾ ਸੀਗਾ, ਵੀਰੇ ਦੀ ਰੋਟੀ ਬਣਾ ਲਾਂ ਕਿ ਰਹਿਣ ਦਾ?
ਹਜੇ ਤਾਂ ਰਹਿਣ ਦੇ ਕੰਮੋਂ ਰੋਟੀ ਬਣਾਉਣ ਨੂੰ, ਜਦੋਂ ਆ ਗਏ ਉਦੋਂ ਬਣਾ ਦੀ ਗਰਮ ਗਰਮ।
ਦੀਦੀ, ਟਾਈਮ 1 ਵੱਜ ਗਿਆ।
ਉਹੀ ਤਾਂ ਗੱਲ, ਉਹੀ ਤਾਂ ਵੇਟ ਮੈਂ ਕਰੀ ਜਾਂਦੀ ਹਾਂ, ਹਜੇ ਤੱਕ ਆਏ ਹੀ ਨਹੀਂ ਘਰੇ।
ਗਏ ਕਿੱਥੇ ਨੇਗੇ, ਦੱਸ ਕੇ ਨਹੀਂ ਗਏ?
ਨਹੀਂ, ਦੱਸ ਕੇ ਨਹੀਂ ਗਏ ਮੈਨੂੰ।
ਫੋਨ ਫਾਨ ਕਰ ਲੈਂਦੇ।
ਫੋਨ ਮੈਂ ਕੀਤਾ ਸੀਗਾ ਕੰਮੋਂ, ਚੱਕਿਆ ਨਹੀਂਗਾ, ਕੋਈ ਕੰਮ 'ਚ ਹੀ ਹੋਣਗੇ।
ਨਾਲੇ ਚਾਚੀ ਵੀ ਨਹੀਂ ਹੈਗੇ ਘਰੇ, ਕਿੱਧਰ ਗਏ? ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਿੱਧਰ ਚੱਲ ਗਏ।
ਉਹ ਸੱਚ ਹਾਂ, ਉਹ ਚਾਚੀ ਨੂੰ ਛੱਡਣ ਗਏ ਹੋਏ ਨੇ ਉੱਧਰ।
ਕਿਉਂ, ਉਹ ਕਾਹਤੋਂ ਚੱਲ ਗਏ?
ਪਤਾ ਨਹੀਂ, ਚਾਚੀ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਇੱਥੇ, ਕਹਿੰਦੀ ਮੈਂ ਘਰੇ ਜਾਣਾ, ਨਾਲੇ ਕਹਿੰਦੀ ਘਰੇ ਸਾਫ ਸਫਾਈ ਕਰ ਲੂੰ, ਕਿੰਨੇ ਦਿਨ ਹੋ ਗਏ ਘਰੇ ਗਈ ਨਹੀਂ, ਤਾਂ ਕਰਕੇ ਕਾਲਾ ਛੱਡਣ ਗਿਆ ਹੋਇਆ।
ਉਹ ਤਾਂ ਗੱਲ ਠੀਕ ਹੈ ਦੀਦੀ।
ਹਾਂ।
ਨਾਲੇ ਉਹਨਾਂ ਦਾ ਪੈਰ ਦਰਦ ਕਰਦਾ ਸੀ, ਫਿਰ ਤੁਸੀਂ ਕਾਹਤੋਂ ਏਦਾਂ ਭੇਜਤਾ ਉਹਨਾਂ ਨੂੰ?
ਕੰਮੋ, ਤੈਨੂੰ ਪਤਾ ਤਾਂ ਚਾਚੀ ਦੇ ਸੁਭਾਅ ਦਾ, ਉਹ ਕਿਹੜਾ ਗੱਲ ਮੰਨਦੇ ਨੇ, ਕਰਨੀ ਤਾਂ ਉਹਨਾਂ ਨੇ ਆਪਦੀ ਮਰਜ਼ੀ ਆ। ਕੋਈ ਗੱਲ ਨਹੀਂ, ਆ ਜਾਣਗੇ 2-3 ਦਿਨਾਂ 'ਚ।
ਉਹ ਤਾਂ ਚਲੋ ਠੀਕ ਆ, ਮੈਂ ਇੱਕ ਹੋਰ ਗੱਲ ਪੁੱਛਣੀ ਸੀ, ਜੇ ਗੁੱਸਾ ਨਾ ਕਰੋ ਤੇ।
ਹੂੰ। ਹਾਂ ਹਾਂ, ਪੁੱਛ ਕੰਮੋ।
ਉਹ ਅੰਕਲ ਮਿਲ ਗਏ ਨੇਗੇ?
ਚਾਚਾ?
ਹਾਂਜੀ।
ਨਹੀਂ, ਹਜੇ ਤਾਂ ਕੁਛ ਨਹੀਂ ਪਤਾ ਲੱਗਿਆ ਉਹਨਾਂ ਦਾ, ਤੇ ਨਾ ਹੀ ਮੈਨੂੰ ਕੁਛ ਦੱਸਦੇ ਨੇ ਇਹ। ਇਹ ਤਾਂ ਕੰਮ 'ਚ ਹੀ ਬਿਜ਼ੀ ਰਹਿੰਦੇ ਨੇ।
ਚਲੋ ਹੁਣ ਤਾਂ ਉਹ ਤੁਹਾਡੇ ਕੋਲੇ ਹੈ ਨਹੀਂ ਗੇ, ਤੁਹਾਨੂੰ ਵੀ ਨਹੀਂ ਪਤਾ ਕੀ ਗੱਲ ਹੋਈ ਆ, ਆਏਂ ਕਿੱਧਰੋਂ ਗਾਇਬ ਹੋ ਜਾਣਗੇ?
ਨਹੀਂ ਕੰਮੋ, ਜੇ ਗੱਲ ਦਾ ਪਤਾ ਹੁੰਦਾ ਤਾਂ ਕਾਹਨੂੰ ਇੰਨੀ ਗੱਲ ਵੱਧਦੀ, ਸਾਨੂੰ ਤਾਂ ਕੋਈ ਗੱਲ ਦਾ ਹੀ ਨਹੀਂ ਪਤਾ।
ਪਤਾ ਕਈ ਵਾਰੀ ਇਹ ਗੱਲ ਹੁੰਦੀ ਹੈ ਨਾ, ਆਪਾਂ ਇਨਸਾਨ ਨੂੰ ਹੋਰ ਸਮਝਦੇ ਹਾਂ, ਬਾਹਰੋਂ ਇਨਸਾਨ ਨੂੰ ਦੇਖਣ 'ਚ ਹੋਰ ਹੁੰਦਾ ਕੁਛ, ਅੰਦਰੋਂ ਕੁਛ ਹੋਰ ਹੁੰਦਾ ਗਾ।
ਨਹੀਂ ਨਹੀਂ ਕੰਮੋ, ਤੂੰ ਤਾਂ ਹਜੇ ਮਿਲੀ ਨਹੀਂ, ਚਾਚੇ ਦਾ ਸੁਭਾਅ ਬਾਹਲਾ ਵਧੀਆ, ਤੈਨੂੰ ਐਂ ਲੱਗਦਾ ਤੂੰ ਕਦੇ ਮਿਲੀ ਨਹੀਂ। ਜੇ ਚਾਚੇ ਨੂੰ ਮਿਲੇਂਗੀ, ਜਿਵੇਂ ਤੂੰ ਉਦਣ ਕਹਿੰਦੀ ਸੀ ਕੋਈ ਬਾਹਰ ਤੀਵੀਂ ਰੱਖੀ ਹੋਈ ਜੇ ਵੋ, ਇਹੋ ਜਿਹਾ ਤਾਂ ਚਾਚਾ ਜਮੇ ਹੀ ਨਹੀਂ ਹੈਗਾ।
ਚਲੋ ਮੰਨ ਲੈਂਦੇ ਹਾਂ ਵੀ ਇੱਕ ਟਾਈਮ ਇਹ ਗੱਲ ਨਹੀਂ ਹੈਗੀ ਗੀ, ਫਿਰ ਹੋਰ ਕੋਈ ਰੀਜ਼ਨ ਵੀ ਨਾ ਹੈਗੀ ਨਾ।
ਹੂੰ। ਕੰਮੋ, ਤੈਨੂੰ ਗੱਲ ਦਾ ਨਹੀਂ ਪਤਾ, ਦੁਸ਼ਮਣ ਹੀ ਬਥੇਰੇ ਫਿਰਦੇ ਨੇ ਚਾਚੇ ਦੇ, ਉਹੀ ਨਹੀਂ ਟਿਕਣ ਦਿੰਦੇ ਚਾਚੇ ਨੂੰ।
ਜੇ ਉਹ ਚੰਗੇ ਆ ਫਿਰ ਉਹਨਾਂ ਦੇ ਦੁਸ਼ਮਣ ਨਹੀਂ ਹੋਣੇ ਚਾਹੀਦੇ।
ਤੈਨੂੰ
ਜੇ ਕੋਈ ਕਮੀ ਆ ਫਿਰ ਹੀ ਦੁਸ਼ਮਣ ਹੋਣਗੇ ਨਾ।
ਕਮੀ ਕੀ ਹੋਣੀ ਹੈ, ਚੰਗਿਆਂ ਦੇ ਦੁਸ਼ਮਣ ਹੀ ਹੁੰਦੇ ਆ, ਤੈਨੂੰ ਪਤਾ ਤਾਂ ਅੱਜ ਕੱਲ ਕਿਹੜਾ ਲੋਕ ਸੁਣਦੇ ਨੇ।
ਚਲੋ ਮੈਂ ਤਾਂ ਕੀ ਲੈਣਾ ਗਾ, ਮੈਂ ਤਾਂ ਵੈਸੇ ਗੱਲ ਕਰ ਲਈ ਤੁਹਾਡੇ ਨਾਲ। ਤੁਸੀਂ ਕੁਛ ਖਾਓਗੇ?
ਚੱਲ ਵਧੀਆ। ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਖਾਣਾ, ਹੁਣ ਤਾਂ ਥੋੜਾ ਟਾਈਮ ਪਹਿਲਾਂ ਲੈ ਕੇ ਆਈ ਸੀ ਫਰੂਟ ਕੱਟ ਕੇ।
ਤੇ
ਹਾਂ, ਕੀ ਹੋ ਗਿਆ?
ਮੈਂ ਤਾਂ ਇਹ ਪੁੱਛਦੀ ਸੀਗੀ ਤੁਹਾਨੂੰ, ਦੁਬਾਰੇ ਡਾਕਟਰ ਕੋਲ ਨਹੀਂ ਜਾਣਾ ਤੁਸੀਂ?
ਨਹੀਂ ਨਹੀਂ, ਹਜੇ ਨਹੀਂ ਜਾਣਾ ਡਾਕਟਰ ਕੋਲ।
ਫਿਰ ਵੀ ਇੱਕ ਵਾਰ ਚੈੱਕਅਪ ਕਰਾ ਲੈਂਦੇ ਨਾ, ਬੱਚੇ ਦੀ ਸਿਹਤ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ।
ਉਹ ਤਾਂ ਮੈਂ ਸਮਝਦੀ ਹਾਂ, ਡਾਕਟਰ ਨੇ ਦਵਾਈ ਦਿੱਤੀ ਹੋਈ ਆ। ਹੁਣ ਉਹਨੇ ਡਾਕਟਰ ਨੂੰ ਮੈਂ ਪੁੱਛ ਕੇ ਆਈ ਸੀ ਵੀ ਜੇ ਦੁਬਾਰਾ ਆਉਣਾ ਪਿਆ ਅਸੀਂ ਆ ਜਾਈਏ। ਬਾਕੀ ਉਹ ਕਹਿੰਦਾ ਕੋਈ ਉਹ ਇੰਨੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ, ਦਵਾਈ ਤੁਸੀਂ ਧਿਆਨ ਨਾਲ ਲਈ ਜਾਓ, ਦਵਾਈ ਮੇਰੀ ਪਈ ਆ, ਜਦੋਂ ਦਵਾਈ ਮੁੱਕ ਗਈ ਉਦੋਂ ਜਾਊਂਗੀ ਡਾਕਟਰ ਕੋਲ।
ਠੀਕ ਹੈ।
ਹੂੰ।
ਦੀਦੀ, ਤੁਹਾਡੇ ਪੇਕਿਆਂ 'ਚ ਕੌਣ ਕੌਣ ਆ?
ਮੇਰੇ ਪੇਕਿਆਂ 'ਚ ਤਾਂ ਕੋਈ ਨਹੀਂ ਹੈਗਾ ਕੰਮੋ।
ਕੋਈ ਨਹੀਂ ਹੈਗਾ?
ਹਾਂ, ਇਹ ਵੀ ਬਸ ਮੇਰਾ ਤਾਂ ਸਹਾਰਾ ਕਾਲਾ ਹੀ ਹੈ ਇਕੱਲਾ, ਇਹਦੇ ਸਿਰ 'ਤੇ ਹੀ ਹੈ ਮੈਂ।
ਸੱਚੀ ਕੋਈ ਨਹੀਂ ਹੈਗਾ ਨਾ ਮੰਮੀ ਡੈਡੀ ਭੈਣ ਭਰਾ?
ਨਹੀਂ, ਕੋਈ ਨਹੀਂ ਹੈਗਾ। ਡੈਡੀ ਤਾਂ ਬਚਪਨ ਤੋਂ ਹੀ ਬਸ ਮੁੱਕ ਗਿਆ ਸੀਗਾ, ਮੈਂ ਤਾਂ ਕਦੇ ਵੇਖਿਆ ਨਹੀਂ ਡੈਡੀ। ਮੰਮੀ ਬਿਮਾਰ ਰਹਿੰਦੇ ਸੀਗੇ, ਫਿਰ ਬਸ ਮੈਨੂੰ ਮਾਸੀ ਲਿਆਈ ਸੀਗੀ, ਮਾਸੀ ਕੋਲ ਹੀ ਵੱਡੀ ਹੋਈ ਹਾਂ, ਮਾਸੀ ਨੇ ਵਿਆਹ ਕੀਤਾ ਸੀਗਾ।
ਅੱਛਾ ਅੱਛਾ, ਚਲੋ ਸੌਰੀ, ਤੁਹਾਡਾ ਦਿਲ ਦੁਖਿਆ ਹੋਣਾ, ਮੈਂ ਸਵਾਲ ਕਰਤਾ ਤੁਹਾਨੂੰ।
ਹੂੰ।
ਮੈਂ ਤਾਂ ਵੈਸੇ ਹੀ ਪੁੱਛ ਲਿਆ ਕਿਉਂਕਿ ਨਾ ਤੁਸੀਂ ਕਿਸੇ ਨੂੰ ਫੋਨ ਕਰਦੇ ਹੋ, ਨਾ ਤੁਹਾਡੇ ਕੋਲ ਕੋਈ ਆਉਂਦਾ ਜਾਂਦਾ, ਮੈਂ ਤਾਂ ਕਰਕੇ ਕਿਹਾ ਪੁੱਛਿਆ।
ਨਹੀਂ ਨਹੀਂ, ਫੋਨ ਕਿਹਨੂੰ ਕਰਾਂ ਕੰਮੋ, ਜੇ ਕੋਈ ਹੋਊਗਾ ਫੋਨ ਵੀ ਉਹਨੂੰ ਕਰੂੰਗੀ। ਮਾਸੀ ਵਧੀਆ ਵਰਤਦੀ ਸੀ ਮੇਰੇ ਨਾਲ, ਮੁੜ ਕੇ ਪਤਾ ਨਹੀਂ ਇਹੋ ਜਿਹੀ ਨੂੰਹ ਆਈ ਮਾਸੀ ਦੀ, ਉਹਦੇ ਨਾਲ ਵੀ ਵਰਤਨੋਂ ਹਟਾਤਾ।
ਹੁਣ ਮਾਸੀ ਕੋਲ ਵੀ ਨਹੀਂ ਜਾਂਦੇ ਤੁਸੀਂ?
ਨਹੀਂ,
ਤੁਹਾਡੇ ਕੋਲ ਕੋਈ ਵੀ ਨਹੀਂ ਹੈਗਾ ਆਉਣ ਜਾਣ ਵਾਲਾ?
ਕੋਈ ਨਹੀਂ ਹੈਗਾ, ਪਰ ਮਾਸੀ ਨੂੰ ਆਏ ਆ, ਨੂੰਹ ਨੂੰ ਆਏ ਆ ਵੀ ਜੇ ਆਊਗੀ ਤਾਂ ਦੇਣਾ ਪਊਗਾ।
ਨਾ ਫਿਰ ਤੁਹਾਡੇ ਮਾਮੇ ਵੀ ਮਤਲਬ ਉਧਰ ਨਾਨਕਿਆਂ ਸਾਈਡ?
ਨਹੀਂ, ਕੋਈ ਨਹੀਂ ਹੈਗਾ, ਮਾਂ ਨਾਲ ਹੀ ਹੁੰਦਾ ਸਾਰਾ ਕੁਛ, ਤੈਨੂੰ ਵੀ ਪਤਾ। ਮਾਮੇ ਨਾਨੀ ਕੌਣ ਹੈ?
ਇਹ ਤਾਂ ਗੱਲ ਹੈਗੀ ਹੈ, ਜਦੋਂ ਮਾਂ ਬਾਪ ਚਲੇ ਜਾਂਦੇ ਆ, ਕੋਈ ਨਹੀਂ ਪੁੱਛਦਾ ਹੈਗਾ ਗਾ। ਚਲੋ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਐਵੇਂ ਮਨ ਤੇ ਗੱਲਾਂ ਨਾ ਲਾ ਲਿਓ ਮੇਰੀਆਂ। ਮੈਂ ਕੱਪੜੇ ਕੁੱਪੜੇ ਸੁਕਾ ਲਾਂ, ਠੀਕ ਹੈ? ਅੱਜ ਤਾਂ ਧੁੱਪ ਲੱਗੀ ਆ, ਕਿਤੇ ਕੱਲ੍ਹ ਵਾਂਗੂ ਫੇਰ ਬੱਦਲ ਬੁੱਦਲ ਜਿਹੇ ਹੋ ਗਏ ਨਾ, ਸਾਰੇ ਕੱਪੜੇ ਸਲਾਬੇ ਹੋ ਜਾਣੇ ਨੇਗੇ।
ਕੋਈ ਗੱਲ ਨਹੀਂ, ਨਾਲੇ ਮੈਂ ਤੈਨੂੰ ਐਂ ਕਹਿੰਦੀ ਆ, ਸਾਰਾ ਦਿਨ ਨਾ ਕੰਮ 'ਚ ਧਿਆਨ ਰੱਖ, ਤੂੰ ਵੀ ਖਾ ਪੀ ਲਿਆ ਕਰ ਟਾਈਮ ਨਾਲ, ਠੀਕ ਹੈ ਨਾ? ਕੋਈ ਨਾ।
ਕੋਈ ਨਾ, ਤੁਸੀਂ ਮੇਰੀ ਟੈਨਸ਼ਨ ਨਾ ਲਓ, ਤੁਸੀਂ ਆਪਦੀ ਫਿਕਰ ਰੱਖੋ।
ਕੋਈ ਨਾ, ਤੂੰ ਹੈਗੀ ਆ ਨਾ ਮੇਰਾ ਫਿਕਰ ਕਰਨ ਵਾਲੀ, ਤੇ ਮੈਂ ਫਿਕਰ ਕਿਉਂ ਨਾ ਕਰਾਂ, ਤੂੰ ਮੇਰੇ ਭੈਣਾਂ ਵਰਗੀ ਆ।
ਹਾਂਜੀ ਹਾਂਜੀ, ਚਲੋ ਮੈਂ ਕੱਪੜੇ ਖਿਲਾਰਦਾ ਥੋੜ੍ਹੇ ਜਿਹੇ।
ਹਾਂ, ਠੀਕ ਹੈ, ਤੇ ਰੈਸਟ ਕਰ ਲਈ, ਕੋਈ ਗੱਲ ਨਹੀਂ, ਕੰਮ ਤਾਂ ਫਿਰ ਹੁੰਦੇ ਹੀ ਰਹਿਣਗੇ।
ਹਾਂਜੀ ਹਾਂਜੀ। ਇੱਕ ਗੱਲ ਤਾਂ ਹੈਗੀ ਆ, ਹੈ ਤਾਂ ਇਹ ਦੁੱਖ ਗੋਈ ਹੈਗੀ। ਮੈਂ ਵੀ ਸੋਚਦੀ ਹੁੰਦੀ ਸੀ ਇਹਦੇ ਕੋਲ ਕੋਈ ਆਉਂਦਾ ਜਾਂਦਾ ਕਿਉਂ ਨਹੀਂ ਹੈਗਾ ਗਾ, ਬਚਪਨ ਤੋਂ ਹੀ ਨਹੀਂ ਹੈਗਾ। ਚੱਲ ਮੈਂ ਇੰਨਾ ਕਿਉਂ ਸੋਚੀ ਜਾਂਦੀ ਹਾਂ, ਇਹਦੇ ਨਹੀਂ ਹੈਗੇ, ਮੇਰੇ ਤਾਂ ਹੈਗੇ ਆ ਸਾਰੇ। ਮੈਂ ਵੀ ਬਾਹਲਾ ਤਰਸ ਜਿਹਾ ਕਰਨ ਲੱਗ ਜਾਂਦੀ ਹਾਂ। ਇੱਕ ਟਾਈਮ ਲਈ ਤਾਂ ਮੈਨੂੰ ਐਂ ਲੱਗਿਆ ਵੀ ਮਨਾ ਤੂੰ ਗਲਤ ਕਰ ਰਹੀ ਹੈ, ਸਾਰਾ ਕੁਛ ਛੱਡ ਕੇ ਚੱਲ ਜਾ। ਨਹੀਂ ਕੰਮੋ, ਤੇਰਾ ਤਾਂ ਕੰਮ ਆਗਾ, ਜੇ ਤੂੰ ਆਪਦੇ ਕੰਮ ਨੂੰ ਹੀ ਪਿੱਠ ਦਿਖਾਤੀ, ਫਿਰ ਆਪਾਂ ਨੂੰ ਪੈਸਾ ਕਿੱਥੋਂ ਮਿਲਣਾ ਗਾ? ਵੈਸੇ ਇੱਕ ਗੱਲ ਤਾਂ ਠੀਕ ਹੋ ਗਈ, ਚਾਚੀ ਨਿਕਲ ਗਈ ਇੱਥੋਂ। ਐਡੀ ਪਵਾੜਿਆਂ ਦੀ ਪੰਡ ਲੁਤਰੋ ਤੀਵੀਂ, ਇੱਕ ਡੱਕਰੀ ਸੀ ਦੂਜੀ ਆ ਗਈ, ਸ਼ੁਕਰ ਆਪ ਹੀ ਤੁਰ ਗਈ। ਨਹੀਂ ਇਹਦੇ ਨਾਲੋਂ ਪਹਿਲਾਂ ਨਾ ਉਹਨੂੰ ਕੁਛ ਪਾ ਕੇ ਦੇਣਾ ਸੀ ਮੈਂ। ਹਰ ਟਾਈਮ ਟੋਕਾ ਟਕਾਈ, ਇਹ ਘੱਟ ਟੋਕਦੀ ਸੀ, ਉਹ ਵੱਧ ਸਿਰ ਤੇ ਚੜ੍ਹ ਕੇ ਨੱਚਦੀ ਸੀਗੀ। ਇਹ ਜਿਹੀਆਂ ਤੀਵੀਆਂ ਦਾ ਵੀ ਔਖਾ ਹੀ ਹੁੰਦਾ ਗਾ, ਲਤਰ ਲਤਰ ਕਰਦੀ ਫਿਰਦੀ ਰਹਿੰਦੀ ਸੀ ਹਰੇਕ ਕੰਮ 'ਚ। ਹੈਂ, ਦੁੱਧ 'ਚ ਮਿੱਠਾ ਵਾਲਾ, ਮਿਰਚਾਂ ਵਾਲੀ, ਲੂਣ ਵਾਲਾ। ਚੱਲ ਟੈਂਟਾ ਨਿਬੜਿਆ, ਨਹੀਂ ਉਹ ਮੇਰੇ ਤੋਂ ਸਿਰ ਪੜਵਾ ਲੈਂਦੀ ਗੁੱਸੇ 'ਚ। ਕਾਲਾ ਵੀ ਹੈ ਨੀ ਗਾ, ਕਾਲਾ ਤਾਂ ਵੈਸੇ ਸਾਰੀ ਦਿਹਾੜੀ ਘਰੋਂ ਬਾਹਰ ਹੀ ਹੁੰਦਾ। ਮੇਰਾ ਕੰਮ ਆਸਾਨ ਹੋ ਗਿਆ, ਨਾਲੇ ਤਾਂ ਵੈਸੇ ਮੈਨੂੰ ਊਂ ਸੌਖਾ ਹੋ ਜੂ, ਨਾਲੇ ਸਿਰ ਦਰਦ ਘਟੂ। ਇੱਕ ਜਾਣੇ ਦੀ ਰੋਟੀ ਅੱਧਾ ਕੰਮ ਘਟਿਆ। ਕਦੇ ਨਹੀਂ ਸੀ ਇੰਨਾ ਕੰਮ ਕੀਤਾ, ਇੰਨਾ ਸਰਦਾਰਾਂ ਵਾਂਗੂ ਰਹਿੰਦੀ ਸੀ। ਸਿੰਦਰਪਾਲ ਨੇ ਤਾਂ ਇਹੋ ਜਿਹੀ ਜਗ੍ਹਾ ਤੇ ਫਸਾਇਆ। ਕਦੇ ਕਦੇ ਤਾਂ ਸੱਚੀ ਮੈਨੂੰ ਐਂ ਲੱਗਦਾ ਮੈਂ ਸੱਚੀ ਕੰਮ ਵਾਲੀ ਹੈਗੀ, ਕੀ ਹਾਲਤ ਬਣ ਗਈ। ਚੱਲ ਮਣਾ, ਪਾਣੀ ਧਾਣੀ ਪੀ, ਥੋੜਾ ਟਾਈਮ ਰੈਸਟ ਕਰ, ਫਿਰ ਦੇਖਦੇ ਹਾਂ ਕੀ ਬਣਦਾ।